ਭਗਵੰਤ ਮਾਨ ਸਾਹਿਬ ਤੇ ਮੇਰੀ ਬਹੁਤ ਜ਼ਿਆਦਾ ਨਿੱਜੀ ਦੋਸਤੀ ਆ, ਇਹ ਅੱਜ ਦੀ ਨਹੀਂ ਗੀ, ਇਹ ਜਦੋਂ ਦੇ ਐਮਪੀ ਆ ਅਸੀਂ ਉਦੋਂ ਦੇ ਦਸ ਸਾਲ ਦੇ ਸਾਡੀ ਮੈਂ ਦੋਸਤੀ ਆ। ਤੇ ਪਰ ਪੋਲਿਟਿਕਸ ਆਪਣੀ ਥਾਂ ਤੇ ਆ। ਜਦੋਂ ਉਹ ਤਾਂ ਮੁੱਖ ਮੰਤਰੀ ਨੇ, ਸਾਡੇ ਵਰਗੇ ਤਾਂ ਬਹੁਤ ਇੱਕ ਸੌ ਸਤਾਰਾਂ ਐਮ ਐਲ ਏ ਉਹਨਾਂ ਦੇ ਥੱਲੇ ਆਉਂਦੇ ਆ, ਤੇਰਾਂ ਐਮਪੀ ਉਹਨਾਂ ਦੇ ਥੱਲੇ ਆਉਂਦੇ ਆ। ਇਸ ਕਰਕੇ ਮੁੱਖ ਮੰਤਰੀ ਤਾਂ ਇੱਕ ਪੰਜਾਬ ਦਾ ਰਾਜਾ ਹੁੰਦਾ ਹੈ, ਤੇ ਇਸ ਕਰਕੇ ਉਹਦੇ ਜੇ ਅਸੀਂ ਕੋਈ ਗੱਲ ਕਹਿੰਦੇ ਆ ਤੇ ਸ਼ਾਇਦ ਉਹ ਵੀ ਉਹਦੇ ਭਲੇ ਲਈ ਹੋਵੇ। ਮੈਨੂੰ ਤਾਂ ਬਹੁਤ ਪਾਰਟੀ ਦੇ ਵਿੱਚੋਂ ਵੀ ਅੰਦਰੋਂ ਦੋ ਸਾਲ ਤੋਂ ਮੈਨੂੰ ਹਮੇਸ਼ਾ ਸੁਣਨਾ ਪਿਆ, ਸਟੇਜਾਂ ਤੇ ਵੀ ਸੁਣਨਾ ਪਿਆ ਬਈ ਤੂੰ ਭਾਈ ਭਗਵੰਤ ਮਾਨ ਦੀ ਗੱਲ ਕਰਦਾ ਏ, ਤੂੰ ਭਗਵੰਤ ਮਾਨ ਦਾ ਜਿਹੜਾ ਏ ਉਹ ਹਮੇਸ਼ਾ ਪੋਜ਼ਿਟਿਵ ਗੱਲ ਕਰਦਾ। ਮੈਂ ਤਾਂ ਓਪਨਲੀ ਸਟੇਜਾਂ ਤੋਂ, ਚਾਹੇ ਬਾਜਵਾ ਸਾਹਿਬ ਹੁਣ ਮੈਨੂੰ ਕਿਹਾ, ਹੋਰ ਪੋਲੀਟੀਕਲ ਲੋਕਾਂ ਨੇ ਜੇ ਮੂਹਰੇ ਨਹੀਂ ਕਿਹਾ ਤਾਂ ਪਿੱਛੋਂ ਗੱਲ ਕਰਦੇ ਆ।
ਪਿੱਛੋਂ ਦੀ। ਲੋਕ ਸਭਾ ਇਲੈਕਸ਼ਨ ਦੋ ਹਜ਼ਾਰ ਚੌਵੀ ਦੀਆਂ ਤਿਆਰੀਆਂ ਲਗਾਤਾਰ ਵੱਖ-ਵੱਖ ਪਾਰਟੀਆਂ ਵੱਲੋਂ ਕੀਤੀਆਂ ਜਾ ਰਹੀਆਂ। ਬੇਸ਼ੱਕ ਪੰਜਾਬ ਦੀ ਗੱਲ ਕੀਤੀ ਜਾਵੇ ਤਾਂ ਪੰਜਾਬ ਦੀਆਂ ਤੇਰਾਂ ਸੀਟਾਂ ਦੇ ਲਈ ਹਜੇ ਵੱਖ-ਵੱਖ ਪਾਰਟੀਆਂ ਵੱਲੋਂ ਉਮੀਦਵਾਰਾਂ ਦੇ ਨਾਮ ਦੀ ਘੋਸ਼ਣਾ ਨਹੀਂ ਕੀਤੀ ਗਈ। ਲੁਧਿਆਣਾ ਦੀ ਗੱਲ ਕੀਤੀ ਜਾਵੇ, ਮੈਂਬਰ ਪਾਰਲੀਮੈਂਟ ਰਵਨੀਤ ਬਿੱਟੂ ਇੱਕ ਵਾਰ ਫਿਰ ਲੁਧਿਆਣਾ ਤੋਂ ਕਾਂਗਰਸ ਦੇ ਉਮੀਦਵਾਰ ਹੋ ਸਕਦੇ ਨੇ। ਕਿਸ ਤਰ੍ਹਾਂ ਦੀਆਂ ਤਿਆਰੀਆਂ ਚੱਲ ਰਹੀਆਂ, ਲਗਾਤਾਰ ਪਿਛਲੇ ਕੁਝ ਦਿਨਾਂ ਤੋਂ ਸਰਗਰਮ ਨਜ਼ਰ ਆ ਰਹੇ ਨੇ ਤੇ ਸਰਕਾਰ ਨੂੰ ਘੇਰਦੇ ਹੋਏ ਨਜ਼ਰ ਆ ਰਹੇ ਨੇ। ਸਾਡੇ ਨਾਲ ਮੌਜੂਦ ਨੇ ਮੈਂਬਰ ਪਾਰਲੀਮੈਂਟ ਰਵਨੀਤ ਬਿੱਟੂ, ਸਵਾਗਤ ਹੈ ਜੀ ਤੁਹਾਡਾ।
ਧੰਨਵਾਦ ਸਾਹਿਬ, ਬਹੁਤ ਬਹੁਤ ਤੁਹਾਡਾ ਧੰਨਵਾਦ।
ਬਿੱਟੂ ਜੀ, ਜਿਸ ਤਰ੍ਹਾਂ ਕਿਹਾ ਕਿ ਲੋਕ ਸਭਾ ਚੋਣਾਂ ਨੂੰ ਲੈ ਕੇ ਵੱਖ-ਵੱਖ ਪਾਰਟੀਆਂ ਦੀਆਂ ਸਰਗਰਮੀਆਂ ਤੇਜ਼ ਹੋ ਚੁੱਕੀਆਂ, ਤੁਸੀਂ ਵੀ ਲਗਾਤਾਰ ਲੁਧਿਆਣਾ ਦੇ ਵਿੱਚ ਵੱਖ-ਵੱਖ ਮੁੱਦਿਆਂ ਨੂੰ ਲੈ ਕੇ ਸਰਗਰਮ ਨਜ਼ਰ ਆ ਰਹੇ ਹੋ। ਕੀ ਲੱਗਦਾ ਕਿ ਪਾਰਟੀ ਇੱਕ ਵਾਰ ਫਿਰ ਜੇ ਭਰੋਸਾ ਜਤਾਉਂਦੀ ਹੈ ਤਾਂ ਲੁਧਿਆਣਾ ਤੋਂ ਉਮੀਦਵਾਰੀ ਕਰੋਗੇ ਜਾਂ ਕਿਸੇ ਹੋਰ ਜਗ੍ਹਾ ਤੇ ਜਾਣ ਦਾ ਪਲਾਨ?
ਦੇਖੋ, ਪਹਿਲੀ ਗੱਲ ਸਭ ਸਰਗਰਮੀਆਂ ਤਾਂ ਚੱਲਦੀਆਂ ਰਹਿੰਦੀਆਂ ਏ, ਪਰ ਕੁਦਰਤੀ ਜਦੋਂ ਇਲੈਕਸ਼ਨਾਂ ਨੇੜੇ ਆਉਂਦੀਆਂ ਏ ਉਹ ਸਭ ਦੀ ਦਿਲਚਸਪੀ ਵੱਧ ਵੱਧ ਜਾਂਦੀ ਆ, ਖਿੱਚ ਵੱਧ ਜਾਂਦੀ ਆ, ਤੇ ਫਿਰ ਜਿਹੜੀਆਂ ਅਸੀਂ ਇੱਕ ਦੂਜੇ ਦੇ ਉਲਟ ਪਾਰਟੀਆਂ ਹੁੰਦੀਆਂ ਉਹ ਆਰੋਪਬਾਜ਼ੀ ਕਰਨ ਲੱਗ ਜਾਂਦੇ, ਬੜੀ ਤੇਜ਼ੀ ਹੋ ਜਾਂਦੀ ਆ ਉਹਦੇ ਵਿੱਚ। ਉਹ ਸਭ ਕੁਝ ਪਹਿਲਾਂ ਵੀ ਰਿਹਾ ਹੁੰਦਾ, ਉਵੇਂ ਹੀ ਚੱਲ ਰਿਹਾ ਹੁੰਦਾ। ਹਾਂ, ਦੂਜੀ ਗੱਲ ਜਿਹੜੀ ਤੁਸੀਂ ਕਹੀ ਆ ਵੀ ਕਿਉਂਕਿ ਹਜੇ ਟਿਕਟ ਪਾਰਟੀ ਪੰਜਾਬ ਦੇ ਇਹ ਨਹੀਂ ਹਜੇ ਪਤਾ ਵੀ ਕਿੰਨੇ ਫੇਸਿਸ ਹੋਣੀ ਆ ਤੇ ਕਦੋਂ ਇਲੈਕਸ਼ਨ ਹੋਣੀ ਆ। ਤਕਰੀਬਨ ਆਪਣੀ ਜਿਵੇਂ ਕਟਾਈ ਦਾ ਸੀਜ਼ਨ ਆ ਜਾਂਦਾ ਵਿਸਾਖੀ ਜਾਂ ਉਹ, ਮੈਨੂੰ ਲੱਗਦਾ ਵੀ ਉਹ ਦੇਖਦੇ ਹੋਏ ਇਲੈਕਸ਼ਨ ਆ ਜਿਹੜੀ ਆਪਣੀ ਆਖਰੀ ਪੜਾਅ 'ਚ ਹੋਏਗੀ, ਜੋ ਮੈਨੂੰ ਲੱਗਦਾ ਏ, ਤੇ ਇਸ ਕਰਕੇ ਪਾਰਟੀ ਆ ਉਸੇ ਤਰੀਕੇ ਨਾਲ ਕੈਂਡੀਡੇਟ ਡਿਕਲੇਅਰ ਕਰੇਗੀ। ਹਾਂ, ਜਿੱਥੇ ਤੱਕ ਤੁਸੀਂ ਮੇਰੀ ਇਲੈਕਸ਼ਨ ਗੱਲ ਦੀ ਕੀਤੀ ਆ, ਹੈ ਤਾਂ ਮੈਂ ਇੱਕ ਪਾਰਟੀ ਦਾ ਸਿਪਾਹੀ, ਫੈਸਲਾ ਤਾਂ ਇਹ ਪਾਰਟੀ ਨੇ ਕਰਨਾ, ਪਰ ਇਹ ਗੱਲ ਥੋੜੀ ਠੀਕ ਆ। ਸਾਨੂੰ ਜੋ ਪੁੱਛਿਆ ਗਿਆ, ਚਾਹੇ ਸਾਡੇ ਪੀਸੀਸੀ ਪ੍ਰਧਾਨ ਹੋਣ ਰਾਜਾ ਵੜਿੰਗ ਸਾਹਿਬ, ਚਾਹੇ ਸਾਡੇ ਇੰਚਾਰਜ ਦਵਿੰਦਰ ਯਾਦਵ ਜੀ ਹੋਣ, ਚਾਹੇ ਸਾਡੇ ਜਿਹੜੇ ਇਲੈਕਸ਼ਨ ਇੱਕ ਕਮੇਟੀ ਬਣਾਈ ਆ ਕਈ ਸੂਬਿਆਂ ਦੀ, ਉਹਦੇ ਚੇਅਰਮੈਨ ਹੋਣ, ਉਹਨਾਂ ਨੇ ਸਾਡੇ ਨਾਲ ਸਾਰਿਆਂ ਨੇ ਇੰਟਰੈਕਸ਼ਨ ਕੱਲੀ ਕੱਲੀ ਗੱਲ ਦੀ ਕਰ ਲਈ ਆ ਵੀ ਇਲੈਕਸ਼ਨ ਆ ਜਿਹੜੀ ਤੁਸੀਂ ਕਿੱਥੋਂ ਲੜਨੀ ਆ, ਕਿਵੇਂ ਲੜਨੀ ਆ, ਕੀ ਹਾਲਾਤ ਨੇ, ਕਿਉਂਕਿ ਉਹਨਾਂ ਦੇ ਕੋਲ ਵੱਖ-ਵੱਖ ਤਰ੍ਹਾਂ ਦੇ ਸਰਵੇਜ਼ ਨੇ ਜਿਹੜੇ ਡਾਟਾ ਉਹ ਵੀ ਉਹਨਾਂ ਕੋਲ ਉਹ ਹੁੰਦਾ।
ਡਾਟਾ।
ਤੇ ਬੜੇ ਉੜੀਸਾ ਤੋਂ ਸਾਡੇ ਉਹ ਤਜਰਬੇ ਵਾਲੇ ਲੀਡਰ ਨੇ ਜਿਹੜੇ ਚੇਅਰਮੈਨ ਨੇ। ਤੇ ਮੈਂ ਆਪਣੇ ਵੱਲੋਂ ਜਦੋਂ ਮੈਨੂੰ ਉਹਨਾਂ ਨੇ ਬੁਲਾਇਆ ਸੀ ਤੇ ਮੈਂ ਆਪਣੇ ਵੱਲੋਂ ਕਲੀਅਰ ਇਹ ਗੱਲ ਕਹੀ ਵੀ ਮੈਂ ਇਲੈਕਸ਼ਨ ਜੇ ਆਪਣਾ ਘਰ ਲੁਧਿਆਣਾ ਏ, ਮੇਰਾ ਜ਼ਿਲ੍ਹਾ ਲੁਧਿਆਣਾ ਏ, ਸਰਦਾਰ ਬੇਅੰਤ ਸਿੰਘ ਜੀ ਦਾ ਜ਼ਿਲ੍ਹਾ ਲੁਧਿਆਣਾ ਏ, ਤੇ ਮੈਂ ਜੇ ਇਲੈਕਸ਼ਨ ਲੜੂੰਗਾ, ਜੇ ਤੁਸੀਂ ਮੈਨੂੰ ਇਲੈਕਸ਼ਨ ਲੜਾਉਂਗੇ ਤਾਂ ਮੈਂ ਲੁਧਿਆਣੇ ਤੋਂ ਲੜੂੰਗਾ। ਬਾਕੀ ਟਿਕਟ ਤਾਂ ਉਹਨਾਂ ਦੀ ਮਰਜ਼ੀ ਹੈ ਕਿਹਨੂੰ ਦੇਣਾ ਕਿਹਨੂੰ ਨਹੀਂ, ਪਰ ਮੈਂ ਇਹ ਕਲੀਅਰ ਕਰਕੇ ਆਇਆ ਵੀ ਮੈਂ ਜੇ ਮੈਨੂੰ ਤੁਸੀਂ ਟਿਕਟ ਦਿੰਦੇ ਹੋ ਤਾਂ ਮੈਂ ਲੁਧਿਆਣੇ ਹੀ ਲੜਨਾ, ਬਾਹਰ ਮੈਨੂੰ ਕਿਤੇ ਨਾ ਮੈਂ ਜਾਣਾ, ਨਾ ਮੈਂ ਲੜਨਾ, ਨਾ ਮੈਨੂੰ ਕੋਈ ਟਿਕਟ ਕਿਤੇ ਦੇਣ ਦੀ ਤੁਸੀਂ ਗੱਲ ਹੀ ਕਰਿਓ। ਮੈਂ ਕਲੀਅਰ ਤਿੰਨਾਂ ਨੂੰ ਕਰਿਆ।
ਪਰ ਚਰਚਾਵਾਂ ਚੱਲ ਰਹੀਆਂ ਨੇ ਕਿ ਇਸ ਵਾਰ ਜਿਹੜਾ ਮੈਂਬਰ ਪਾਰਲੀਮੈਂਟ ਰਵਨੀਤ ਬਿੱਟੂ ਕਿਸੇ ਹੋਰ ਸ਼ਹਿਰ ਦਾ ਰੁਖ ਕਰ ਸਕਦੇ ਨੇ, ਕਿੰਨੀ ਕੁ ਸੱਚਾਈ ਆ? ਤੁਸੀਂ ਜਿਵੇਂ ਕਹਿ ਰਹੇ ਹੋ ਕਿ ਤੁਸੀਂ ਕਲੀਅਰ ਕੀਤਾ ਕਿ ਜੇ ਇਲੈਕਸ਼ਨ ਲੜੋਗੇ ਤਾਂ ਲੁਧਿਆਣਾ ਤੋਂ ਹੀ ਲੜੋ,
ਦੇਖੋ, ਉਦੋਂ ਇੱਕ ਗੱਲ ਇਹ ਪਤਾ ਕਿਉਂ ਸਾਹਿਬ, ਗੱਲ ਕੀ ਸੀ ਵੀ ਇੱਕ ਵਾਰ ਪਹਿਲਾਂ ਮੈਂ ਅਨੰਦਪੁਰ ਸਾਹਿਬ ਤੋਂ ਇਲੈਕਸ਼ਨ ਲੜੀ, ਸ਼੍ਰੀ ਅਨੰਦਪੁਰ ਸਾਹਿਬ ਤੋਂ, ਤੇ ਮੇਰਾ ਉਸ ਵੇਲੇ ਉਰੇ ਸ਼ਹੀਦ ਪਰਿਵਾਰ ਦੇ, ਆਪ ਮੈਂ ਵੀ ਇੱਕ ਸ਼ਹੀਦ ਪਰਿਵਾਰ ਦਾ, ਤੇ ਉਰੇ ਸਾਡੇ ਮਨੀਸ਼ ਤਿਵਾੜੀ ਜੀ ਇਲੈਕਸ਼ਨ ਲੜ ਰਹੇ ਸੀ। ਮੈਂ ਉਦੋਂ ਪਹਿਲਾਂ ਜਦੋਂ ਪ੍ਰਧਾਨ ਬਣਿਆ ਇਲੈਕਟਿਡ ਤੇ ਮੈਂ ਅਨੰਦਪੁਰ ਸਾਹਿਬ ਤੋਂ, ਸ਼੍ਰੀ ਅਨੰਦਪੁਰ ਸਾਹਿਬ ਤੋਂ ਇਲੈਕਸ਼ਨ ਲੜੀ, ਤੇ ਜਦੋਂ ਉਹਨਾਂ ਨੇ ਇਲੈਕਸ਼ਨ ਅਗਲੀ, ਬਹੁਤ ਕਈ ਐਸੇ ਰੀਜ਼ਨਸ ਹੋਏ ਜਿਹਦੇ ਕਰਕੇ ਉਹ ਬਿਮਾਰ ਹੋਏ, ਬੜਾ ਸੀਰੀਅਸ ਪ੍ਰੋਬਲਮ ਆਈ, ਇਲੈਕਸ਼ਨ ਨਹੀਂ ਲੜ ਸਕੇ, ਤੇ ਮੈਨੂੰ ਉਦੋਂ ਪਾਰਟੀ ਨੇ ਲੁਧਿਆਣਾ ਭੇਜਿਆ। ਤੇ ਮੇਰੇ ਵਰਗਾ ਬੰਦਾ ਦੋ ਵਾਰ ਲੁਧਿਆਣੇ ਲੋਕਾਂ ਨੇ ਮੈਨੂੰ ਜਿਤਾਤਾ, ਤੇ ਮੇਰੇ ਵਰਗਾ ਫਿਰ ਕਿਹੜਾ ਮਾੜਾ ਬੰਦਾ ਹੋਊਗਾ? ਮੈਂ ਸਮਝਦਾ ਪੰਜਾਬੀ ਤਾਂ ਵੈਸੇ ਹੀ ਕਦੇ ਭੱਜਦਾ ਨਹੀਂਗਾ। ਤੇ ਜੇ ਤੁਸੀਂ ਇਹ ਗੱਲ ਜੇ ਕੋਈ ਸੋਚਦਾ ਏ, ਮੈਂ ਮੈਂ ਵੀ ਪੜ੍ਹਦਾ ਅਖਬਾਰਾਂ ਦੇ ਵਿੱਚ, ਮੈਂ ਕਦੇ ਗੱਲ ਕੀਤੀ ਨਹੀਂ ਵੀ ਅੱਜ ਤੁਸੀਂ ਪੁੱਛ ਲਈ ਤਾਂ ਮੈਂ ਕਰ ਕੀਤੀ ਆ, ਤੇ ਉਹ ਬੰਦਾ ਕਾਇਰ ਕਹਾਉਂਦਾ ਏ, ਉਹ ਬੰਦਾ ਕਮਜ਼ੋਰ ਕਹਾਉਂਦਾ ਏ ਵੀ ਇਹ ਛੱਡ ਕੇ ਭੱਜਿਆ ਏ, ਫੀਲਡ ਛੱਡ ਕੇ।
ਜਿਹੜਾ ਫੀਲਡ ਫੀਲਡ ਛੱਡ ਕੇ
ਪੰਜਾਬੀ ਤਾਂ ਉਹਨੂੰ ਵੈਸੇ ਹੀ ਕਿਤੇ ਮਾਫੀ ਨਹੀਂ ਉਹਨੂੰ ਮਿਲਦੀ, ਖਾਸ ਤੌਰ ਪੰਜਾਬੀ ਦੇ ਜੇ ਮੈਂ ਗੱਲ ਕਰਾਂ, ਉਹ ਤਾਂ ਜਿਹੜਾ ਭੱਜਦਾ ਏ ਛੱਡ ਕੇ ਉਹਨੂੰ ਵੈਸੇ ਹੀ ਨਹੀਂ ਪਸੰਦ ਕਰਦਾ, ਤੇ ਸਾਰੀ ਉਮਰ ਉਹ ਜਿਹੜਾ ਏ ਉਹ ਆਪਣਾ ਕਿਤੇ ਮਤਲਬ ਮੈਂ ਸਮਝਦਾ ਉਹ ਕਿਤੇ ਵੀ ਟਿਕ ਨਹੀਂ ਸਕਦਾ। ਤੇ ਇਸ ਕਰਕੇ ਮੇਰਾ ਜੱਦੀ ਜ਼ਿਲ੍ਹਾ ਏ ਤੇ ਮੈਨੂੰ ਲੁਧਿਆਣੇ ਵਾਲਿਆਂ ਨੇ ਇੰਨਾ ਪਿਆਰ ਦਿੱਤਾ, ਜਦੋਂ ਪਹਿਲੀ ਵਾਰ ਆਇਆ ਵੱਧ ਉਦੋਂ, ਅਗਲੀ ਵਾਰ ਆਇਆ ਉਦੋਂ ਵੱਧ ਵੋਟਾਂ ਤੇ ਜਿਤਾਇਆ। ਹਜੇ ਕਿ ਲਹਿਰਾਂ ਸੀ, ਪਹਿਲੀ ਵਾਰ ਜਦੋਂ ਚੌਦਾਂ ਸੀ ਇੱਕ ਆਮ ਆਦਮੀ ਪਾਰਟੀ ਦੀ ਲਹਿਰ ਸੀ ਤੇ ਫੂਲਕਾ ਸਾਹਿਬ ਤੇ ਬੈਂਸ ਸਾਹਿਬ, ਅਯਾਲੀ ਸਾਹਿਬ ਲੜੇ। ਉਦੋਂ ਬਾਅਦ ਉਦੋਂ ਵੱਡੀ ਲਹਿਰ ਜਿਹੜੀ ਬੀਜੇਪੀ ਦੀ ਸੀ, ਮੋਦੀ ਸਾਹਿਬ ਦੀ ਲਹਿਰ ਸੀ, ਤੇ ਉਦੋਂ ਅਕਾਲੀ ਦਲ ਬੀਜੇਪੀ ਇਕੱਠਾ ਸੀ, ਤੇ ਉਦੋਂ ਵੀ ਉਰਿਓਂ ਲੋਕਾਂ ਨੇ ਜਿੱਤ ਦਿੱਤੀ।
ਮੋਦੀ ਦੀ,
ਤੇ ਮੇਰੇ ਵਰਗਾ ਜੇ ਫਿਰ ਐਦੋਂ ਮਾੜੀ ਗੱਲ ਕਿਹੜੀ ਹੋ ਸਕਦੀ ਆ ਜੇ ਮੈਂ ਉਰਿਓਂ ਇਲੈਕਸ਼ਨ ਕਹਾਂ ਵੀ ਮੈਂ ਲੁਧਿਆਣੇੋਂ ਨਹੀਂ ਲੜਨੀ ਜੀ, ਮੈਂ ਕੋਈ ਹੋਰ ਸੀਟ, ਜੇ ਮੈਨੂੰ ਲੁਧਿਆਣੇ ਨਹੀਂ ਜੇ ਮੈਂ ਜਿੱਤ ਸਕਦਾ ਤੇ ਫਿਰ ਮੈਂ ਕਿਤੇ ਵੀ ਨਹੀਂ ਜਿੱਤ ਸਕਦਾ।
ਪਰ ਰਾਜਨੀਤੀ ਸਮੀਕਰਨਾਂ ਦਾ ਖੇਡ ਆ, ਕਈ ਵਾਰ ਕਹਿੰਦੇ ਨੇ ਕਿ ਐਂਟੀ ਇਨਕੰਬੈਂਸੀ ਵੀ ਜਿਹੜਾ ਵਾ ਬੜਾ ਵੱਡਾ ਫੈਕਟਰ ਹੁੰਦਾ ਵਾ। ਦਸ ਸਾਲ ਲਗਾਤਾਰ ਤੁਸੀਂ ਰਹੇ ਹੋ, ਸਰਕਾਰ ਦੇ ਵਿੱਚ ਵੀ ਰਹੇ ਹੋ, ਕਾਂਗਰਸ ਦੀ ਸਰਕਾਰ ਰਹੀ ਹੈ, ਤੇ ਕਿਤੇ ਨਾ ਕਿਤੇ ਕੋਈ ਵਿਰੋਧ ਵੀ ਹੁੰਦਾ ਜਿਸ ਦੇ ਚਲਦੇ ਵੀ ਕਈ ਵਾਰ ਸੀਟ ਬਦਲਣੀ ਪੈ ਜਾਂਦੀ ਆ।
ਨਹੀਂ, ਆਪਾਂ ਨੂੰ ਆਪਾਂ ਕਦੇ ਕਿਸੇ ਦਾ ਮਾੜਾ ਹੀ ਨਹੀਂ ਕੀਤਾ। ਮੇਰਾ ਮੈਂ ਤੁਹਾਨੂੰ ਇੱਕ ਗੱਲ ਕਹਿਣਾ, ਕਿਸੇ ਦਾ ਨਹੀਂ ਮੈਨੂੰ ਪਤਾ, ਮੈਂ ਮੇਰੇ ਨੌ ਹਲਕੇ ਨੇ, ਮੇਰੇ ਨਾਲ ਸਭ ਤੋਂ ਸੀਨੀਅਰ ਪਾਂਡੇ ਜੀ ਨੇ, ਉਹ ਮੇਰੇ ਨਾਲ ਨੇ, ਹਲਕਿਆਂ ਦੀ ਗੱਲ ਕਰਦਾ। ਉਦੋਂ ਬਾਅਦ ਡਾਬਰ ਸਾਹਿਬ ਨੇ, ਉਹ ਮੇਰੇ ਨਾਲ ਨੇ, ਮੇਰੇ ਨਾਲ ਆਸ਼ੂ ਜੀ ਉਹ ਮੇਰੇ ਨਾਲ ਨੇ, ਸੰਜੇ ਤਲਵਾਰ ਸਾਹਿਬ ਉਹ ਮੇਰੇ ਨਾਲ ਨੇ, ਚੀਮਾ ਸਾਹਿਬ ਨੂੰ ਇੱਕ ਟਿਕਟ ਮਿਲੀ ਉਹ ਮੇਰੇ ਨਾਲ ਨੇ। ਦੂਜਾ ਸਭ ਤੋਂ ਸੀਨੀਅਰ ਸੀਨੀਅਰ ਆਪਾਂ ਮੇਅਰ ਸਾਹਿਬ ਜਿਹੜੇ ਰਹੇ ਆ ਉਹਨਾਂ ਨੂੰ ਮੰਨ ਲੈਂਦੇ ਆ, ਵੈਦ ਸਾਹਿਬ ਮੇਰੇ ਨਾਲ, ਸੰਦੀਪ ਸੰਧੂ ਮੇਰੇ ਨਾਲ ਨੇ, ਜੱਗਾ ਜੀ ਮੇਰੇ ਨਾਲ ਨੇ। ਤੇ ਮੈਨੂੰ ਇਹ ਕਿਤੇ ਵੀ ਦ੍ਰਿਸ਼ ਜਿਹੜਾ ਤੇਰਾਂ ਸੀਟਾਂ 'ਚ ਕਿਤੇ ਵੀ ਦਿਖਦਾ ਨਹੀਂ, ਜਿਹੜਾ ਕਿ ਮੈਂ ਟਿਕਟ ਮੰਗਾ ਨਾ ਮੰਗਾ ਉਹ ਮੇਰੇ ਲਈ ਜਿਹੜੀ ਆ ਆਪ ਜਾ ਕੇ ਮੈਂ ਕਿਹਾ ਮੈਂ ਕਿਉਂ ਮੰਗਾ ਬਈ, ਜਿੱਥੋਂ ਤੁਸੀਂ ਸਮਝਦੇ ਹੋ, ਕਿਉਂਕਿ ਇਲੈਕਸ਼ਨ ਤਾਂ ਤੁਸੀਂ ਲੜਨੀ ਆ ਤੇ ਇਹਨਾਂ ਦੀਆਂ ਥੱਲੇ ਟੀਮ ਨੇ ਲੜਨੀ ਆ, ਚਾਹੇ ਉਹ ਕਾਉਂਸਲਰ ਹੋਣ, ਚਾਹੇ ਉਹ ਬਲਾਕ ਸੰਮਤੀ ਜ਼ਿਲ੍ਹਾ ਸਰਪੰਚ ਹੋਣ, ਚਾਹੇ ਸਾਡੀ ਕਾਂਗਰਸ ਕਮੇਟੀ ਹੋਵੇ, ਚਾਹੇ ਮਹਿਲਾ ਕਾਂਗਰਸ ਦੀ ਹੈ, ਯੂਥ ਕਾਂਗਰਸ ਹੋਵੇ। ਤੇ ਮੈਂ ਮੈਨੂੰ ਕਾਹਦਾ ਫਿਕਰ ਆ ਉਹਨਾਂ ਹੁੰਦੇ ਗੱਲ ਤਾਂ।
ਤਾਂ ਲੁਧਿਆਣਾ ਤੋਂ ਮਤਲਬ ਕਿ ਪੂਰੀ ਤਿਆਰੀ ਰਿਆ ਕਿ ਟਿਕਟ ਮਿਲੇਗੀ ਤਾਂ ਲੁਧਿਆਣਾ ਤੋਂ ਜਿਹੜਾ ਵਾ ਇੱਕ ਵਾਰ ਫਿਰ
ਹਾਂ, ਉਹ ਫੈਸਲਾ ਹਾਈ ਕਮਾਂਡ ਦਾ ਏ। ਦੇਖੋ, ਟਿਕਟ ਦਾ ਅਧਿਕਾਰ ਤਾਂ ਉਹ ਤਾਂ ਸਾਡੇ ਪ੍ਰਧਾਨ ਸ਼੍ਰੀ ਮਰਕਨ ਮੱਲਿਕਾਰਜੁਨ ਖੜਗੇ ਸਾਹਿਬ ਨੇ, ਉਹਨਾਂ ਦਾ ਇਹ ਦੇਣਾ ਟਿਕਟ ਆ, ਰਾਹੁਲ ਗਾਂਧੀ ਜੀ ਦਾ ਫੈਸਲਾ ਏ, ਸਾਡੇ ਜਨਰਲ ਸੈਕਟਰੀ ਦਵਿੰਦਰ ਯਾਦਵ ਜੀ ਉਹਨਾਂ ਦਾ ਫੈਸਲਾ, ਰਾਜਾ ਵੜਿੰਗ ਸਾਹਿਬ ਸਾਡੇ ਪ੍ਰਧਾਨ ਨੇ ਉਹਨਾਂ ਦਾ ਫੈਸਲਾ ਏ। ਤੇ ਮੈਂ ਤੁਹਾਨੂੰ ਕਲੀਅਰਟੀ ਦੇਤੀ ਵੀ ਮੈਂ ਆਪਣੇ ਬਾਰੇ ਜਦੋਂ ਸਾਨੂੰ ਤਕਰੀਬਨ ਉਹਨਾਂ ਨੇ ਬੜੀ ਚੰਗੀ ਤਰ੍ਹਾਂ ਕੁਝ ਦਿਨ ਪਹਿਲਾਂ ਵੀ, ਅੱਜ ਦਿਨ ਸੀ ਈ ਸੀ ਹੋਣੀ ਸੀ ਦਿੱਲੀ, ਤਿੰਨ ਦਿਨ ਪਹਿਲਾਂ ਦੀ ਗੱਲ ਆ, ਤੇ ਸਾਨੂੰ ਸਭ ਨੂੰ ਇਸ ਗੱਲ ਕਰ ਫਾਈਨਲ ਇਹ ਗੱਲ ਸੱਦੀ ਗਈ ਤੇ ਤਕਰੀਬਨ ਸਾਰੇ ਮੈਂਬਰ ਪਾਰਲੀਮੈਂਟ ਉਹ ਦਿਨ ਮੌਜੂਦ ਸੀ ਤੇ ਸਾਰਿਆਂ ਨੇ ਇੱਕ ਆਵਾਜ਼ ਸਭ ਨੇ ਇਹੀ ਕਿਹਾ ਵੀ ਅਸੀਂ ਆਪਣੀ ਆਪਣੀ ਸੀਟ ਜਿੱਥੇ ਲੋਕਾਂ ਨੇ ਸਾਨੂੰ ਐਡੀ ਵੱਡੀ, ਜਿਵੇਂ ਤੁਹਾਨੂੰ ਮੈਂ ਦੱਸਿਆ ਵੀ ਐਡੀ ਵੱਡੀ ਵੇਵ 'ਚ ਜਿਤਾਤਾ, ਤੇ ਇਸ ਕਰਕੇ ਇਹ ਇਹ ਤਾਂ ਕੋਈ ਗੱਲ ਹੀ ਨਹੀਂ ਗੀ।
ਮੈਂਡੇਟ ਦਿੱਤਾ ਹੋ ਤਾਂ ਲੁਧਿਆਣਾ ਤੋਂ ਲੜੋਗੇ, ਮੁਕਾਬਲਾ ਕਿਸ ਤਰ੍ਹਾਂ ਦੇਖਦੇ ਹੋ? ਕਿਉਂਕਿ ਪਿਛਲੀ ਵਾਰ ਦੇ ਨਾਲ ਦੋ ਹਜ਼ਾਰ ਉੱਨੀ ਦੇ ਨਾਲ ਜਿਹੜਾ ਵਾ ਇਸ ਵਾਰ ਤਸਵੀਰ ਕਾਫੀ ਫਰਕ ਹੈ। ਪਿਛਲੀ ਵਾਰ ਆਮ ਆਦਮੀ ਪਾਰਟੀ ਚੌਥੇ ਨੰਬਰ ਤੇ ਆਈ ਸੀ, ਪਰ ਹੁਣ ਸਰਕਾਰ ਹੈ ਤੇ ਆਮ ਆਦਮੀ ਪਾਰਟੀ ਵੀ ਹੈਗੀ ਹੈ ਤੇ ਸ਼੍ਰੋਮਣੀ ਅਕਾਲੀ ਦਲ ਬੀਜੇਪੀ ਵੀ ਅਲੱਗ-ਅਲੱਗ ਲੜਦੇ ਹੋਏ ਨਜ਼ਰ ਆ ਸਕਦੇ।
ਬਿਲਕੁਲ ਬਿਲਕੁਲ ਇਸ ਵਾਰ ਸਥਿਤੀ ਆ ਜਿਹੜੀ ਉਹ ਉਰੇ ਤਾਂ ਪਰ ਹਮੇਸ਼ਾ ਹੀ ਅਲੱਗ ਰਹੀ ਆ, ਕਿਉਂਕਿ ਪਹਿਲਾਂ ਬੈਂਸ ਸਾਹਿਬ ਹੋਣੀ ਉਹ ਇਲੈਕਸ਼ਨ ਲੜਦੇ ਸੀ, ਦੋਨੋਂ ਭਰਾ ਐਮ ਐਲ ਏ ਸੀ, ਪਿਛਲੀ ਵਾਰ ਤਾਂ ਕੋਈ ਵੀ ਪਾਰਟੀ ਪਿੱਛੇ ਸੀ, ਉਹ ਨਾਲ ਮੇਰਾ ਮੁਕਾਬਲਾ ਉਹਨਾਂ ਨਾਲ ਸੀ।
ਦੂਸਰੇ ਦੂਸਰੇ ਨੰਬਰ ਤੇ ਦੂਸਰੇ ਨੰਬਰ ਤੇ ਆਇਆ ਸੀ।
ਮੈਨੂੰ ਤਿੰਨ ਲੱਖ ਅੱਸੀ ਹਜ਼ਾਰ ਤੋਂ ਉੱਤੇ ਵੋਟ ਪਈ, ਉਹਨਾਂ ਨੂੰ ਤਿੰਨ ਲੱਖ ਕੁਛ ਵੋਟ ਪਈ। ਤੇ ਇਸ ਕਰਕੇ ਇਹ ਉਰੇ ਹਮੇਸ਼ਾ ਹੀ ਪ੍ਰਸਥਿਤੀਆਂ ਹੈ ਜਿਹੜੀਆਂ ਉਹ ਅਲੱਗ ਹੁੰਦੀਆਂ। ਇਸ ਵਾਰ ਬੀਜੇਪੀ ਅਕਾਲੀ ਦਲ ਦਾ ਹਜੇ ਪਤਾ ਨਹੀਂ ਕੀ ਹੋਣਾ ਹੈ ਜੀ। ਇਹ ਹਜੇ ਕੋਈ ਵੀ ਕਲੈਰਿਟੀ ਆ ਜਿਹੜੀ ਉਹ ਪੰਜਾਬ 'ਚ ਹਜੇ ਆਈ ਨਹੀਂ ਗੀ। ਇਹ ਗੱਲਾਂ ਚੱਲਦੀਆਂ ਨੇ ਵੀ ਕਿਸੇ ਪਾਰਟੀ ਦਾ ਕਿਹਦੇ ਨਾਲ ਸਮਝੌਤਾ, ਕਿਹਦੇ ਨਾਲ ਹੋਣਾ, ਇਹੋ ਜਿਹੀ ਗੱਲਾਂ ਹੈ ਜਿਹੜੀਆਂ ਉਹ ਹਜੇ ਲੋਕਾਂ ਦੇ ਵਿੱਚ ਜਿਹੜਾ ਹੈ, ਇਹ ਚਾਹੇ ਮੈਂ ਕੁਝ ਵੀ ਕਹਿ ਦੇਵਾਂ, ਪਰ ਲੋਕਾਂ ਦੇ ਵਿੱਚ ਕਿਉਂਕਿ ਖਬਰਾਂ ਇਹੋ ਜਿਹੀਆਂ ਚੱਲ ਰਹੀਆਂ, ਲੋਕਾਂ ਦੇ ਵਿੱਚ ਹਜੇ ਇਹ ਕਲੈਰਿਟੀ ਆਈ ਨਹੀਂ ਗੀ ਤੇ ਵੀ ਕਿਹੜੀ ਪਾਰਟੀ ਕਿਹੜੇ ਇਕੱਠੇ ਹੋ ਰਹੀ ਆ, ਕਿਹੜੀ ਨਹੀਂ ਇਕੱਠੀ ਹੋ ਰਹੀ। ਕਿਉਂਕਿ ਆਮ ਆਦਮੀ ਪਾਰਟੀ ਨਾਲ ਚੰਡੀਗੜ੍ਹ 'ਚ ਸਮਝੌਤਾ ਏ ਤੇ ਕੁਰੂਕਸ਼ੇਤਰ ਸਮਝੌਤਾ, ਦਿੱਲੀ ਸਮਝੌਤਾ, ਉਰੇ ਸਮਝੌਤਾ ਨਹੀਂ।
ਹਰਿਆਣਾ 'ਚ
ਤੇ ਇਸ ਕਰਕੇ ਇਸੇ ਤਰੀਕੇ ਨਾਲ ਬੀਜੇਪੀ ਅਕਾਲੀ ਦਲ ਦੀ ਗੱਲ ਚੱਲ ਰਹੀ ਹੈ ਸਮਝੌਤੇ ਦੀ, ਤੇ ਉਹ ਬਹੁਤ ਕੁਝ ਹਜੇ ਆ ਜਿਹੜਾ ਉਹ ਸਰਟਨ ਨਹੀਂਗਾ, ਅਨਸਰਟਨ ਹਜੇ ਹੋਇਆ ਹੋਇਆ। ਉਹ ਕਲੈਰਿਟੀ ਆਉਣ ਲਈ ਉਦਣ ਹੀ ਆਊਗੀ ਜਿੱਦਣ ਟਿਕਟ ਮਿਲ ਜਾਣਗੇ, ਕਿਹੜੀ ਕਿਹੜੀ ਪਾਰਟੀ ਉਮੀਦਵਾਰ ਜਿਹੜੀ ਜਿਹੜੀ ਪਾਰਟੀ ਦੇ ਆਉਣਗੇ, ਉਦੋਂ ਬਾਅਦ ਹੀ ਪਤਾ ਲੱਗੂਗਾ।
ਉਮੀਦਵਾਰ ਸਾਹਮਣੇ ਆ।
ਹਾਂ, ਇਹ ਲੋਕਾਂ ਜ਼ਰੂਰ ਹੁੰਦਾ ਇੱਕ ਅੱਜ ਇੰਡੀਵਿਜੂਅਲ, ਅੱਗੇ ਬਹੁਤ ਸਿੱਧਾ ਹੀ ਇਹ ਹੁੰਦਾ ਸੀ ਵੀ ਜਿਹੜੀ ਜਿਹੜੀ ਪਾਰਟੀ ਨਾਲ ਸਦੀਆਂ ਤੋਂ ਖੜੇ ਆ ਮੋਹਰ ਲੱਗ ਜਾਂਦੀ ਸੀ, ਪਰ ਹੁਣ ਇੰਡੀਵਿਜੂਅਲ ਲੋਕ ਦੇਖਦੇ ਆ, ਪਾਰਟੀ ਦੇ ਨਾਲ ਨਾਲ ਕੈਂਡੀਡੇਟ ਨੂੰ ਵੀ ਦੇਖਦੇ ਆ ਵੀ ਇਹਦਾ ਕੀ ਰਿਕਾਰਡ ਆ, ਇਹ ਕੀ ਸਾਡੇ ਲਈ ਕਰਦਾ ਰਿਹਾ, ਕੀ ਇਹ ਆਪਦੇ ਲਈ ਕਰਦਾ ਰਿਹਾ। ਉਹ ਚੀਜ਼ਾਂ ਬੜੀਆਂ ਲੋਕ ਕਾਊਂਟ ਕਰਦੇ ਆ ਵੀ ਪਿਛਲੇ ਦਿਨਾਂ 'ਚ ਕੀ ਇਹ ਆਪਣੀਆਂ ਜਾਇਦਾਦਾਂ ਪ੍ਰਾਪਰਟੀਆਂ ਠੱਗੀਆਂ ਮਾਰਦਾ ਰਿਹਾ ਜਾਂ ਇਹ ਲੋਕਾਂ ਲਈ ਕੀ ਕਰਦਾ ਰਿਹਾ। ਇਹ ਅੱਜ ਕੱਲ੍ਹ ਲੋਕ ਪ੍ਰਾਇਓਰਟੀ ਤੇ ਇਹ ਚੀਜ਼ਾਂ ਲੈਣ ਲੱਗ ਗਏ। ਤੇ ਉਹ ਦੂਜੀ ਗੱਲ, ਜਿੰਨਾ ਇਲੈਕਸ਼ਨ ਦੇ ਵਿੱਚ ਜਿਹੜਾ ਵੀ ਪੋਲੀਟੀਕਲ ਪਾਰਟੀ ਜਾਂ ਜਿਹੜਾ ਵੀ ਕੈਂਡੀਡੇਟ ਹੋਊਗਾ, ਜਿੰਨਾ ਵੱਧ ਤੋਂ ਵੱਧ ਕਿਹੜਾ ਇਹ ਲੋਕਾਂ ਤੱਕ ਜਿਹੜਾ ਪਹੁੰਚ ਪਹੁੰਚ ਕਰ ਸਕਦਾ ਏ, ਉਹ ਇੱਕ ਬਹੁਤ ਵੱਡੀ ਗੱਲ ਆ।
ਆਮ ਆਦਮੀ ਪਾਰਟੀ ਵੀ ਮੁਕਾਬਲੇ 'ਚ ਰਹੇਗੀ ਕਿਉਂਕਿ ਸਰਕਾਰ ਆ ਉਹਨਾਂ ਦੀ। ਤੁਹਾਡੀ ਕਾਫੀ ਨਜ਼ਦੀਕੀਆਂ ਮੁੱਖ ਮੰਤਰੀ ਭਗਵੰਤ ਮਾਨ ਦੇ ਨਾਲ ਪਿਛਲੇ ਦਿਨਾਂ 'ਚ ਚਰਚਾਵਾਂ ਰਹੀਆਂ, ਪਰ ਜੇ ਪਿਛਲੇ ਦਿਨਾਂ ਦੀ ਗੱਲ ਕੀਤੀ ਜਾਵੇ ਤਾਂ ਕੁਝ ਤਲਖੀ ਵੀ ਦੇਖਣ ਨੂੰ ਮਿਲ ਰਹੀ ਹੈ, ਜਿਸ ਤਰ੍ਹਾਂ ਦੇ ਗ੍ਰਿਫਤਾਰੀ ਤੋਂ ਬਾਅਦ ਕੱਲ ਵੀ ਨਜ਼ਰਬੰਦ ਕੀਤਾ ਗਿਆ। ਜਿਹੜਾ ਵਾ ਇਹ ਜਿਹੜਾ ਵਾ ਚੇਂਜ ਕਿਸ ਤਰ੍ਹਾਂ ਦੇਖਣ ਨੂੰ ਮਿਲਿਆ?
ਦੇਖੋ, ਇਹ 'ਚ ਕੋਈ ਵੀ ਦੋ ਰਾਏ ਨਹੀਂ, ਕਿਉਂਕਿ ਮੈਂ ਜੇ ਗੱਲ ਕਰੂੰਗਾ ਉਹ ਝੂਠੀ ਹੋਊਗੀ। ਭਗਵੰਤ ਮਾਨ ਸਾਹਿਬ ਤੇ ਮੇਰੀ ਬਹੁਤ ਜ਼ਿਆਦਾ ਨਿੱਜੀ ਦੋਸਤੀ ਆ, ਇਹ ਅੱਜ ਦੀ ਨਹੀਂ ਗੀ, ਇਹ ਜਦੋਂ ਦੇ ਐਮਪੀ ਆ ਅਸੀਂ ਉਦੋਂ ਦੇ ਦਸ ਸਾਲ ਦੇ ਸਾਡੀ ਮੈਂ ਦੋਸਤੀ ਆ। ਤੇ ਪਰ ਪੋਲਿਟਿਕਸ ਆਪਣੀ ਥਾਂ ਤੇ ਆ। ਮੈਂ ਕਦੇ ਵੀ ਸਿਆਸਤ ਦੇ ਵਿੱਚ ਜਿਹੜੇ ਉਹਨਾਂ ਦੇ ਚੰਗੇ ਕੰਮ ਕੀਤੇ ਆ, ਮੈਂ ਪਿੱਛੇ ਉਹਨਾਂ ਦਾ ਹਮੇਸ਼ਾ ਉਹਨਾਂ ਦਾ ਸਾਥ ਦਿੰਦਾ ਆਇਆ ਹਾਂ, ਉਹਨਾਂ ਨੂੰ ਚੰਗਾ ਕਹਿੰਦਾ ਆਇਆ। ਪਰ ਜਦੋਂ ਉਹ ਤਾਂ ਮੁੱਖ ਮੰਤਰੀ ਨੇ, ਸਾਡੇ ਵਰਗੇ ਤਾਂ ਬਹੁਤ ਇੱਕ ਸੌ ਸਤਾਰਾਂ ਐਮ ਐਲ ਏ ਉਹਨਾਂ ਦੇ ਥੱਲੇ ਆਉਂਦੇ ਆ, ਤੇਰਾਂ ਐਮ ਪੀ ਉਹਨਾਂ ਦੇ ਥੱਲੇ ਆਉਂਦੇ ਆ। ਇਸ ਕਰਕੇ ਮੁੱਖ ਮੰਤਰੀ ਤਾਂ ਇੱਕ ਪੰਜਾਬ ਦਾ ਰਾਜਾ ਹੁੰਦਾ ਹੈ, ਤੇ ਇਸ ਕਰਕੇ ਉਹਦੇ ਜੇ ਅਸੀਂ ਕੋਈ ਗੱਲ ਕਹਿੰਦੇ ਆ ਤੇ ਸ਼ਾਇਦ ਉਹ ਵੀ ਉਹਦੇ ਭਲੇ ਲਈ ਹੋਵੇ।
ਜੇ ਇੱਕ ਦੋਸਤ ਇਹ ਗੱਲ ਕਹਿ ਰਿਹਾ ਏ ਵੀ ਆਹ ਕੰਮ ਤੁਹਾਡੇ ਭਾਈ ਹਜ਼ਾਰ ਰੁਪਈਆ ਤੁਸੀਂ ਨਹੀਂ ਦਿੱਤਾ, ਤੁਸੀਂ ਪੱਚੀ ਸੌ ਨਹੀਂ ਦਿੱਤੀ ਪੈਨਸ਼ਨ, ਉਹ ਤਾਂ ਕਹਿਣਾ ਪਊਗਾ ਨਾ। ਉਹ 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 ਕਿਵੇਂ ਇਹ ਗੱਲ ਕਿਵੇਂ ਨਹੀਂ ਕਵਾਂਗੇ?
ਤਾਂ ਤੁਸੀਂ ਆਪਣੇ ਸੱਚੇ ਦੋਸਤ ਦਾ ਫਰਜ਼ ਨਿਭਾ ਰਹੇ ਹੋ ਕਿ ਜਿਹੜੀਆਂ ਗਲਤੀਆਂ ਵਾ ਜਾਂ ਜਿਹੜੀਆਂ ਕਮੀਆਂ ਵਾ ਉਸ ਨੂੰ ਬੇਸ਼ੱਕ ਰਾਜਨੀਤੀ ਵਿੱਚ ਅਲੱਗ-ਅਲੱਗ ਹੋ, ਪਰ ਉਸ ਨੂੰ ਵੀ ਦਰਸਾ ਰਹੇ ਹੋ
ਮਾਨ ਸਾਹਿਬ, ਮੈਨੂੰ ਤਾਂ ਉਹ ਕਹਿੰਦੇ ਆ, ਮੈਨੂੰ ਤਾਂ ਬਹੁਤ ਪਾਰਟੀ ਦੇ ਵਿੱਚੋਂ ਵੀ ਅੰਦਰੋਂ ਦੋ ਸਾਲ ਤੋਂ ਮੈਨੂੰ ਹਮੇਸ਼ਾ ਸੁਣਨਾ ਪਿਆ, ਸਟੇਜਾਂ ਤੇ ਵੀ ਸੁਣਨਾ ਪਿਆ ਬਈ ਤੂੰ ਭਾਈ ਭਗਵੰਤ ਮਾਨ ਦੀ ਗੱਲ ਕਰਦਾ ਏ, ਤੂੰ ਭਗਵੰਤ ਮਾਨ ਦਾ ਜਿਹੜਾ ਏ ਉਹ ਹਮੇਸ਼ਾ ਪੋਜ਼ਿਟਿਵ ਗੱਲ ਕਰਦਾ। ਮੈਂ ਤਾਂ ਓਪਨਲੀ ਸਟੇਜਾਂ ਤੋਂ, ਚਾਹੇ ਬਾਜਵਾ ਸਾਹਿਬ ਹੁਣ ਮੈਨੂੰ ਕਿਹਾ, ਹੋਰ ਪੋਲੀਟੀਕਲ ਲੋਕਾਂ ਨੇ ਜੇ ਮੂਹਰੇ ਨਹੀਂ ਕਿਹਾ ਤਾਂ ਪਿੱਛੋਂ ਗੱਲ ਕਰਦੇ ਆ।
ਪਿੱਛੋਂ ਦੀ,
ਮੈਂ ਤਾਂ ਕਦੇ ਪਰਵਾਹ ਨਹੀਂ ਕੀਤੀ ਇਸ ਗੱਲ ਦੀ ਵੀ ਨਹੀਂ, ਜਿੰਨਾ ਚਿਰ ਕੋਈ ਚੰਗਾ ਕੰਮ ਕਰੂਗਾ ਚੰਗਾ ਕੰਮ ਕਵਾਂਗੇ, ਜਦੋਂ ਉਹ ਨਹੀਂ ਕਰੂਗਾ, ਹੁਣ ਮੈਂ ਕਿਵੇਂ ਕਿਵੇਂ ਕਹਿ ਦਾਂ ਵੀ ਵਿਧਾਨ ਸਭਾ 'ਚੋਂ ਬਹੁਤ ਵਧੀਆ ਗੱਲ ਹੋਈ ਹੈ ਜੀ,
ਜੋ ਜਿਸ ਤਰ੍ਹਾਂ ਸ਼ਬਦਾਵਲੀ।
ਜੋ ਜੋ ਉੱਥੇ ਹੋਇਆ ਮੈਂ ਤਾਂ ਇਹੀ ਕਹੂੰਗਾ ਨਾ ਵੀ ਕਿਸੇ ਮੁੱਖ ਮੰਤਰੀ ਨੇ ਨਹੀਂ ਕੀਤਾ ਭਾਈ ਇਹ ਕਦੇ, ਇਹਦੇ ਨਾਲ ਤੁਹਾਡੀ ਛਵੀ ਆ ਜਿਹੜੀ ਉਹ ਖਰਾਬ ਹੋਈ ਆ।
ਹੂੰ
ਤੇ ਇਸ ਕਰਕੇ ਹੁਣ ਇਹ ਗੱਲ ਮੈਂ ਕਿਵੇਂ ਨਹੀਂ ਕਹੂੰਗਾ ਵੀ ਤੁਹਾਡੇ ਕੋਲ ਤਾਂ ਕੈਂਡੀਡੇਟ ਹੈ ਨਹੀਂਗੇ, ਵੀ ਤੁਸੀਂ ਜੀਪੀ ਨੂੰ ਵੀ ਲੈ ਗਏ ਪਾਰਟੀ 'ਚ, ਪਹਿਲਾਂ ਤੁਸੀਂ ਰਿੰਕੂ ਲੈ ਕੇ ਗਏ ਹੋ, ਉਹ ਕਾਂਗਰਸ ਪਾਰਟੀ 'ਚੋਂ ਲੈ ਕੇ ਗਏ ਹੋ, ਵੀ ਤੁਹਾਡੇ ਕੋਲ ਹੈ ਕੀ? ਇੱਥੇ ਜਿਵੇਂ ਐਮਐਲਏ ਆ ਉਹ ਕਾਂਗਰਸ 'ਚੋਂ ਲੈ ਕੇ ਗਏ ਆ। ਮੇਰਾ ਕਹਿਣ ਦਾ ਭਾਵ ਆ ਵੀ ਦੋ ਸਾਲ ਤੁਸੀਂ ਸਰਕਾਰ 'ਚ ਵੀ ਹੋਗੇ, ਤੁਸੀਂ ਕੁਝ ਡਿਵੈਲਪ ਨਹੀਂ ਕਰ ਸਕੇ, ਤੁਸੀਂ ਕੋਈ ਆਪਣਾ ਲੀਡਰ ਨਹੀਂ ਬਣਾ ਸਕੇ, ਤੁਸੀਂ ਤੁਹਾਡਾ ਕੋਈ ਐਸਾ ਕੰਮ ਨਹੀਂ ਹੋਇਆ ਜਿਹਦੇ ਨਾਲ ਤੁਸੀਂ ਕਿਸੇ ਵੀ ਆਪਣੇ ਵਰਕਰ ਨੂੰ ਖੜਾ ਕਰ ਦੋ। ਤੁਸੀਂ ਜਿਵੇਂ ਕਹਿੰਦੇ ਸੀ ਤੁਸੀਂ ਬਾਈ 'ਚ ਤਾਂ ਇਲੈਕਸ਼ਨ ਜਿੱਤੀ ਹੈ, ਹੁਣ ਤੁਸੀਂ ਕਿਉਂ ਤੁਹਾਡੇ ਆਪਣਾ ਆਪਣੇ ਵਰਕਰ ਤੇ ਜਾਂ ਆਪਣੇ ਕਿਸੇ ਭੂੰਡ ਤੇ ਜਾਂ ਆਪਣੇ ਕੀ ਕਹਿੰਦੇ ਸੀ ਵਲੰਟੀਅਰ ਤੇ ਵਿਸ਼ਵਾਸ ਕਿਉਂ ਨਹੀਂਗਾ?
ਹੂੰ
ਜਦੋਂ ਬੜੀ ਗੱਲ ਦੀ ਆਉਂਦੀ ਆ ਤੇ ਰਿੰਕੂ ਉਹ ਵੀ ਸਾਡੇ ਐਮਐਲਏ ਰਹੇ ਉਹਨੂੰ ਲੈ ਗਏ, ਹੁਣ ਫਤਿਹਗੜ੍ਹ ਸਾਹਿਬ ਲਈ ਜੀਪੀ ਨੂੰ ਲੈ ਗਏ, ਐਂ ਦੂਜੇ ਪਾਸੇ ਪੋਚਿੰਗ ਹੋ ਰਹੀ ਆ।
ਲੁਧਿਆਣੇ ਤੋਂ ਵੀ ਚਰਚਾਵਾਂ ਚੱਲ ਰਹੀਆਂ ਨੇ, ਕੋਈ ਸਾਬਕਾ ਐਮਐਲਏ ਕਾਂਗਰਸ ਦਾ ਆਪ ਜੁਆਇਨ ਕਰਕੇ ਉਮੀਦਵਾਰ ਬਣਾਇਆ ਜਾ ਸਕਦਾ, ਇਸ ਤਰ੍ਹਾਂ ਦੀਆਂ ਚਰਚਾਵਾਂ।
ਨਹੀਂ, ਉਹ ਉਹ ਤਾਂ ਉਹਨਾਂ ਨੇ ਫੈਸਲਾ ਲੈਣਾ ਏ ਜੀ, ਸਦਕੇ ਲੈਣ, ਪਰ ਮੇਰੀ ਉਹ ਮੈਂ ਗੱਲ ਇਹ ਕਿਵੇਂ ਨਹੀਂ ਕਹੂੰਗਾ ਵੀ ਭਾਈ ਤੁਹਾਡੇ ਕੋਲ ਦੋ ਸਾਲ 'ਚ ਕੋਈ ਬੰਦਾ ਹੀ ਨਹੀਂ ਹੈ, ਤੁਹਾਨੂੰ ਆਪਣੇ ਤੇ ਕਿਸੇ ਤੇ ਯਕੀਨ ਹੀ ਨਹੀਂਗਾ। ਤੇ ਇਸ ਕਰਕੇ ਨਾਲੇ ਦੂਜੇ ਪਾਸੇ ਤੁਸੀਂ ਸਮਝੌਤਾ ਕਰੀ ਜਾਂਦੇ ਹੋ, ਇੱਥੇ ਆ ਕੇ ਤੁਸੀਂ ਸਾਨੂੰ ਵੀ ਕਈ ਵਾਰ ਇਹ ਬੜਾ ਇਹ ਗੱਲ ਮੈਂ ਆਪਣੀ ਵੀ ਕਰਦਾ, ਆਪਣੀ ਪਾਰਟੀ ਦੀ ਵੀ, ਵੀ ਇਹ ਗੱਲ ਸਾਨੂੰ ਵੀ ਸਮਝ ਨਹੀਂ ਆ ਰਹੀ ਵੀ ਇਹ ਹੋ ਕੀ ਰਿਹਾ ਏ, ਅਸੀਂ ਇੱਥੇ ਕਿਵੇਂ ਗੱਲ ਕਰਾਂਗੇ, ਕਿਵੇਂ ਅਸੀਂ ਇਸ ਗੱਲ ਨੂੰ ਅੱਗੇ ਲੈ ਕੇ ਜਾਵਾਂਗੇ। ਲੋਕ ਸਾਨੂੰ ਸਵਾਲ ਪੁੱਛਦੇ ਆ।
ਤਾਂ ਸੌ ਕਿਲੋਮੀਟਰ ਦੂਰ ਸਮਝੌਤਾ ਵਾ ਤੇ ਸੌ ਕਿਲੋਮੀਟਰ ਉਹ ਜਿਹੜਾ
ਆਹ ਰਾਜਧਾਨੀ ਚ ਚੰਡੀਗੜ੍ਹ ਦੀ ਜਿਹੜੀ ਰਾਜਧਾਨੀ ਆ ਉੱਥੇ ਸਮਝੌਤਾ, ਜਿਹੜਾ ਪੰਜਾਬ ਆ ਉੱਥੇ ਸਮਝੌਤਾ ਨਹੀਂ ਗਾ। ਇਹ ਕੁਐਸਚਨ ਲੋਕ ਸਾਨੂੰ ਪਿੰਡਾਂ 'ਚ, ਮੈਂ ਲਤਾਲੇ ਲਲਤੋਂ ਗਿਆ ਸੀ, ਉਦੋਂ ਪਹਿਲਾਂ ਮੈਂ ਦਾਖੇ ਕਿਤੇ ਬੈਠਾ ਸੀ, ਉਹ ਸਾਰੀਆਂ ਗੱਲਾਂ ਉਦੋਂ ਪਹਿਲਾਂ ਸਵੱਦੀ ਬੈਠੇ ਸੀ, ਉੱਥੇ ਸਵਾਲ ਉੱਠਦੇ ਲੋਕ ਕਰਦੇ ਆ ਵੀ ਯਾਰ
ਵਿਰੋਧੀ ਤਾਂ ਗੱਲ ਕਰਦੇ ਹੀ ਕਰਦੇ ਆ, ਹੁਣ ਆਮ ਲੋਕ ਵੀ ਸਵਾਲ ਕਰਨ ਲੱਗੇ ਨੇ ਕਿ ਜਿਹੜਾ ਵਾ ਆਪਸ ਦੇ ਵਿੱਚ ਕਿਤੇ ਨਾ ਕਿਤੇ ਫਰੈਂਡਲੀ ਮੈਚ ਚੱਲ ਰਿਹਾ ਜਾਂ ਕੀ ਚੱਲ ਰਿਹਾ, ਲੋਕਾਂ ਨੂੰ ਵੀ ਤਸਵੀਰ ਕਲੀਅਰ ਨਹੀਂ ਹੈ।
ਨਹੀਂ, ਫਰੈਂਡਲੀ ਤਾਂ ਕਦੇ ਹੋ ਹੀ ਨਹੀਂ ਸਕਦਾ।
ਪਰ ਗੱਲ ਇਹ ਆ ਵੀ ਜਾਂ ਸਾਰੇ ਕਰੋ ਜਾਂ ਸਾਰੇ ਕਿਤੇ ਕਿਉਂ ਕਰੋ, ਕਿਉਂ ਕਰਨਾ ਹੀ ਕਿਉਂ ਆ?
ਵਿਰੋਧ ਵਿਰੋਧ ਦੇ ਚਾਹੋ ਜਾਂ
ਸਾਨੂੰ ਉਹਨਾਂ ਦੀ ਸਾਨੂੰ ਉਹਨਾਂ ਦੀ ਲੋੜ ਹੀ ਕੀ ਆ? ਇਹਦਾ ਮਤਲਬ ਜਿੱਥੇ ਪੰਜਾਬ 'ਚ ਉਹ ਸੱਤਾ 'ਚ ਨੇ, ਜਦੋਂ ਉੱਥੇ ਅਸੀਂ ਉਹਨਾਂ ਨੂੰ ਕੁਝ ਨਹੀਂ ਸਮਝਦੇ ਤੇ ਬਾਕੀ ਜਗ੍ਹਾ ਸਾਨੂੰ ਕੀ ਪਰਵਾਹ? ਉੱਥੇ ਤਾਂ ਉਹ ਦਿੱਲੀ ਆ ਜਿਹੜਾ ਉਹਨਾਂ ਦੀ ਸਰਕਾਰ ਹੀ ਹੈ ਨਹੀਂ, ਸਮਝ ਲਓ। ਉਹ ਤਾਂ ਕੇਜਰੀਵਾਲ ਸਾਹਿਬ ਉਰੇ ਹੀ, ਉੱਥੇ ਤਾਂ ਕੋਈ ਰਿਬਨ ਕੱਟਣ ਨਹੀਂ ਦਿੰਦਾ, ਇੱਥੇ ਆ ਕੇ ਇੱਥੇ ਆ ਕੇ ਰਿਬਨ ਕੱਟਦੇ ਨੇ ਜਦੋਂ ਵੀ ਭਗਵੰਤ ਮਾਨ ਸਾਹਿਬ ਸੱਦ ਲੈਂਦੇ ਆ ਤੇ ਉਹ ਚਾਚੂ ਕੈਂਚੀ ਕੁੰਚੀ ਚਲਾ ਲੈਂਦੇ ਆ ਬਸ।
ਤਾਂ ਤਾਂ ਕੱਲ ਪਰਸੋਂ ਦੇ ਜਿਹੜੇ ਐਪੀਸੋਡ ਹੋਏ ਆ, ਤਾਲਾਬੰਦੀ ਤੋਂ ਬਾਅਦ ਗ੍ਰਿਫਤਾਰੀ ਹੋਈ ਜਾਂ ਕੱਲ ਨਜ਼ਰਬੰਦੀ ਹੋਈ, ਕਾਫੀ ਤੁਸੀਂ ਸਰਕਾਰ ਨੂੰ ਘੇਰਦੇ ਨਜ਼ਰ ਆਏ, ਕਾਫੀ ਜਿਹੜਾ ਵਾ ਤਿੱਖੇ ਬਿਆਨ ਤੁਹਾਡੇ ਵੱਲੋਂ ਵੀ ਜਿਹੜੇ ਆ ਜਾਰੀ ਕੀਤੇ ਗਏ, ਕਿਸ ਤਰ੍ਹਾਂ ਦੇਖਦੇ ਹੋ?
ਤਾਂ ਮੇਰਾ ਕੋਈ ਮਨ ਨਹੀਂ ਸੀ, ਮੈਂ ਮੇਰੀ ਸਿਆਸਤ ਕਦੇ ਰਹੀ ਨਹੀਂ। ਮੈਂ ਪਹਿਲਾਂ ਛੇੜਾ ਛੇੜਦਾ ਨਹੀਂ, ਜੇ ਕੋਈ ਛੇੜ ਲੇ ਫਿਰ ਮੈਂ ਪਿੱਛੇ ਹਟਦਾ ਨਹੀਂ, ਚਾਹੇ ਫਿਰ ਕੋਈ ਹੋਵੇ। ਹੁਣ ਇੱਕ ਗੱਲ ਮੈਨੂੰ ਦੱਸੋ, ਤੁਹਾਡੇ ਸਾਰਿਆਂ ਦੇ ਕੈਮਰੇ ਚੱਲਦੇ ਸੀ, ਕਿਸੇ ਬੰਦੇ ਨੂੰ ਅਸੀਂ ਮਿਊਨਿਸਪਲ ਕਾਰਪੋਰੇਸ਼ਨ 'ਚ, ਅਸੀਂ ਕੋਰਟ 'ਚ ਵੀ ਉੱਨੀ ਨੂੰ ਤਰੀਕ ਗੱਲ ਕਰਾਂਗੇ ਉੱਥੇ, ਇੱਕ ਤੁਹਾਨੂੰ ਦਿਖਾ ਦਿਓ ਵੀ ਕਾਰਪੋਰੇਸ਼ਨ ਦਾ ਕੋਈ ਬੰਦਾ ਅਸੀਂ ਕਿਸੇ ਨੂੰ ਹੱਥ ਲਾਇਆ ਹੋਵੇ ਜਾਂ ਸਾਨੂੰ ਉਹਨੇ ਲਾਇਆ ਹੋਵੇ, ਚਲੋ ਇਹ ਗੱਲ ਸਾਡੀ ਤਾਂ ਛੱਡੋ, ਉਹਨੇ ਵੀ ਸਾਨੂੰ ਲਾਇਆ ਹੋਵੇ, ਫਿਰ ਕਿਹੜਾ ਬੰਦਾ ਇਹੋ ਜਿਹਾ ਤੁਸੀਂ ਜਿਹੜਾ ਨਾਨ ਬੇਲੇਬਲ ਝੂਠਾ ਮੁਕੱਦਮਾ ਦਰਜ ਕਰਕੇ ਸਾਨੂੰ ਜੇਲ੍ਹਾਂ 'ਚ ਭੇਜੋਗੇ? ਤੇ ਮੇਤੋਂ ਕੀ ਫਿਰ ਮੈਂ ਮੈਂ ਫੁੱਲ ਪਾਉਂਗਾ? ਜਿਹੋ ਜਿਹਾ ਕੰਮ ਕਰੋਗੇ ਉਹੋ ਜਿਹੀ ਭਾਜੀ ਮੋੜਾਂਗੇ ਬਈ। ਇਹ ਤਾਂ ਇਹ ਤਾਂ ਪੋਲਿਟਿਕਸ ਆ। ਜੇ ਪੋਲਿਟਿਕਸ ਨੂੰ ਤੁਸੀਂ ਪਰਚਿਆਂ ਤੱਕ, ਜੇਲ੍ਹਾਂ ਤੱਕ ਲੈ ਕੇ ਜਾਓਗੇ, ਫਿਰ ਉਹ ਜ਼ਿੰਮੇਵਾਰੀ ਕਿਹਦੀ ਆ? ਤੇ ਫਿਰ ਤੁਹਾਨੂੰ ਤੁਹਾਡੀ ਵਾਰੀ ਕਿਹੜਾ ਜੇਲ੍ਹ ਤਿਆਰ ਨਹੀਂ ਗੀ? ਇਹ ਤਾਂ ਇਹ ਤਾਂ ਆਮ ਕਹਿੰਦੇ ਆ ਨਾ ਵੀ ਪੁਲਿਸ ਵਾਲੇ ਸਭ ਤੋਂ ਸੱਚੇ ਮਿੱਤਰ ਹੁੰਦੇ ਆ। ਜਿੱਦਣ ਸਰਕਾਰ ਚ ਉਦਣ ਸਲੂਟ ਮਾਰਦੇ ਆ, ਜਿੱਦਣ ਆਪੋਜੀਸ਼ਨ ਨੂੰ ਹੱਥਕੜੀ ਲਾਉਂਦੇ ਆ, ਤੇ ਐਂ ਹੀ ਤੁਹਾਡੇ ਨਾਲ ਹੋਣਾ। ਫਿਰ ਤੁਹਾਡੇ ਲਈ ਵੀ ਉਹੀ ਕੈਮ ਜਿਹੜਾ ਨਾਭਾ ਜੇਲ੍ਹ ਆ ਉਹ ਤਿਆਰ ਆ। ਤੁਸੀਂ ਇੱਕ ਕੈਮਰਾ ਲਾਇਆ, ਅਸੀਂ ਪੰਜ ਕੈਮਰੇ ਲਾਵਾਂਗੇ। ਤੁਸੀਂ ਇੱਕ ਦਿਨ ਅੰਦਰ ਰੱਖਿਆ, ਅਸੀਂ ਤੁਹਾਨੂੰ ਇੱਕ ਸਾਲ ਅੰਦਰ ਰੱਖਾਂਗੇ। ਜੇ ਐਂ ਹੀ ਕਰਨਾ ਹੈ।
ਤਾਂ ਭਾਜੀ ਮੋੜੂਗੇ।
ਸੌ ਪਰਸੈਂਟ ਕਮਾਲ ਹੋ ਗਈ, ਉਹ ਵੀ ਪੰਜਾਬੀ। ਇਹ ਕਿਵੇਂ ਭੁੱਲ ਸਕਦਾ ਬੰਦਾ? ਜੇ ਉਹ ਬੰਦਾ ਹੀ ਕਾਹਦਾ ਏ, ਜੇ ਗੱਲ ਭੁੱਲ ਜੇ ਉਹ ਬੰਦਾ ਹੀ ਕਾਹਦਾ ਜੀ?
ਤਾਂ ਵਾਪਸ ਆਉਂਦੇ ਆ ਪਾਰਟੀ ਦੇ ਉੱਤੇ, ਤਾਂ ਸੱਤ ਐਮਪੀ ਨੇ ਜਿਹੜੇ ਜਿਨ੍ਹਾਂ ਨੂੰ ਦੁਬਾਰਾ ਟਿਕਟ ਮਿਲਣ ਦੇ ਪੂਰੇ ਚਾਂਸ ਨੇ, ਪਰ ਉਸ ਤੋਂ ਇਲਾਵਾ ਵੀ ਕੁਝ ਹੋਰ ਉਮੀਦਵਾਰ ਵੀ ਨੇ, ਜਿਵੇਂ ਬਠਿੰਡਾ ਤੋਂ ਇੱਕ ਵਾਰ ਫਿਰ ਅੰਮ੍ਰਿਤਾ ਵੜਿੰਗ ਦੇ ਚਰਚਾਵਾਂ ਨੇ ਤੇ ਨਵਜੋਤ ਸਿੰਘ ਸਿੱਧੂ ਦੀ ਫੈਮਿਲੀ ਦੇ ਵੀ ਚਰਚਾਵਾਂ, ਕਿਸ ਤਰ੍ਹਾਂ ਦੇਖਦੇ ਹੋ ਜਦੋਂ ਇਸ ਤਰ੍ਹਾਂ ਦੇ?
ਨਹੀਂ, ਜੋ ਮੈਨੂੰ ਪਤਾ ਲੱਗਿਆ, ਮੈਂ ਤਾਂ ਸੁਣ ਕੇ ਹੀ ਗੱਲ ਕਰ ਰਿਹਾ ਜਿਵੇਂ ਤੁਹਾਨੂੰ ਗੱਲ ਪਤਾ ਏ, ਜਿਹੜੇ ਮੈਨੂੰ ਨਹੀਂ ਲੱਗਦਾ ਨਵਜੋਤ ਸਿੱਧੂ ਸਾਹਿਬ, ਕਿਉਂਕਿ ਉਹਨਾਂ ਨੇ ਹਮੇਸ਼ਾ ਗੱਲ ਪੰਜਾਬ ਦੀ ਉਹ ਕੀਤੀ ਆ। ਪਹਿਲਾਂ ਉਹ ਚਾਰ ਵਾਰ ਐਮਪੀ ਰਹੇ ਨੇ, ਪਰ ਉਹਨਾਂ ਨੇ ਦਿੱਲੀ ਜਾਣੋਂ ਕਦੇ ਹੁਣ ਪਾਰਟੀ ਚ ਆ ਕੇ ਕਦੇ ਨਹੀਂ ਕਿਹਾ। ਮੈਨੂੰ ਨਹੀਂ ਲੱਗਦਾ ਉਹ ਪਾਰਲੀਮੈਂਟ ਇਲੈਕਸ਼ਨ ਲੜਨ ਦੇ ਕੋਈ ਇੱਛੁਕ ਨੇ। ਖਬਰਾਂ ਜ਼ਰੂਰ ਚੱਲਦੀਆਂ ਨੇ, ਪਰ ਮੇਰੀ ਕੋਈ ਉਹਨਾਂ ਨਾਲ ਨਿੱਜੀ ਗੱਲ ਨਹੀਂ ਹੋਈ। ਪਰ ਮੈਂ ਉਹ ਵਿਊ ਦੱਸਦਾ ਜੋ ਪਾਰਟੀ 'ਚ ਜਦੋਂ ਮੇਰੀ ਪ੍ਰਧਾਨ ਜੀ ਨਾਲ ਗੱਲ ਹੋਈ ਜਾਂ ਹੋਰ ਹੋਈ। ਕੋਈ ਰਾਜਾ ਵੜਿੰਗ ਸਾਹਿਬ ਵੀ, ਕਿਉਂਕਿ ਉਹ ਪਹਿਲਾਂ ਇਲੈਕਸ਼ਨ ਉੱਥੋਂ ਲੜੇ ਨੇ, ਪਿਛਲੀ ਇਲੈਕਸ਼ਨ ਉਹਨਾਂ ਨੇ ਹੀ ਲੜੀ ਨਾ, ਤਾਂ ਕਰਕੇ ਉਹ ਤੇ ਉਹਨਾਂ ਦੇ ਵਾਈਫ ਉਹ ਲੋਕਾਂ ਕੋਲ ਉੱਥੇ ਜਾਂਦੇ ਨੇ।
ਬਠਿੰਡਾ
ਇਹ ਨਹੀਂ ਗਾ ਵੀ ਕੋਈ ਟਿਕਟ ਲੈਣ ਲਈ ਜਾਂਦੇ ਆ, ਜਿਵੇਂ ਕਿ ਉਹ ਪਹਿਲਾਂ ਉੱਥੋਂ ਇਲੈਕਸ਼ਨ ਪਿਛਲੀ ਵਾਰ ਉਹਨਾਂ ਦੀ ਹੀ ਜ਼ਿੰਮੇਵਾਰੀ ਆ, ਜਦ ਤੱਕ ਕੋਈ ਨਵਾਂ ਬੰਦਾ ਆਉਂਦਾ ਜਾਂ ਉਹ ਲੜਦੇ ਆ। ਪਰ ਇਹ ਕੋਈ ਬਹੁਤ ਜ਼ਿਆਦਾ, ਹਾਂ, ਪਰ ਮੈਂ ਇਹ ਜ਼ਰੂਰ ਸੁਣਿਆ ਹੈ ਵੀ ਸਾਰੇ ਦਿੱਗਜ ਨੇ ਜਿਹੜੇ ਜਿਹੜੇ ਬੜੇ ਤੋਂ ਬੜੇ ਸਾਡੇ ਲੀਡਰ ਨੇ, ਕਿਉਂਕਿ ਜਦੋਂ ਘੜੀ ਐਸੀ ਹੋਵੇ, ਜਦੋਂ ਲੜਾਈ ਐਡੀ ਬੜੀ ਹੋਵੇ, ਤਾਂ ਫੇਰ ਜਿਵੇਂ ਅਸੀਂ ਉਦੋਂ ਗਏ ਸੀ, ਮੈਂ ਜਲਾਲਾਬਾਦ ਲੜਨ ਗਿਆ ਸੀ, ਕੈਪਟਨ ਸਾਹਿਬ ਲੰਬੀ, ਅਮਰਿੰਦਰ ਸਿੰਘ ਜੀ ਨੇ ਲੰਬੀ ਲੜੀ, ਤੇ ਹੁਣ ਵੀ ਜਿਹੜੇ ਸਾਡੇ ਪ੍ਰਧਾਨ ਨੇ, ਸੀ ਐਲ ਪੀ ਲੀਡਰ ਨੇ, ਸਾਡੇ ਜਨਰਲ ਸੈਕਟਰੀ ਨੇ, ਸਾਰਿਆਂ ਨੂੰ ਜਿਹੜੇ ਵੱਡੇ ਚਿਹਰੇ ਨੇ, ਜੇ ਕੋਈ ਐਕਸ ਮਿਨਿਸਟਰ ਚੀਫ ਮਿਨਿਸਟਰ ਰਿਹਾ ਏ, ਤੇ ਸਾਰਿਆਂ ਨੂੰ ਆਪਣੇ ਆਪਣੇ ਜ਼ਿਲ੍ਹਿਆਂ 'ਚ ਮੈਦਾਨ 'ਚ ਉਤਰਨਾ ਚਾਹੀਦਾ ਬਈ। ਇਹੀ ਔਖੀ ਟਾਈਮ ਤੇ ਹੀ ਪਤਾ ਲੱਗਦਾ ਨਾ। ਤੇ ਮੈਂ ਤਾਂ ਤੁਹਾਡੇ ਰਾਹੀਂ ਜਾਂ ਮੈਂ ਜਿੱਥੇ ਗੱਲ ਹੁੰਦੀ ਆ, ਮੈਂ ਜ਼ਰੂਰ ਇਹ ਕਹਿਣਾ ਵੀ ਇਸ ਵੇਲੇ ਜਿਹੜੀ ਸਭ ਤੋਂ ਵੱਡੀ ਲੀਡਰਸ਼ਿਪ ਆ, ਸਭ ਤੋਂ ਜਿਹੜੇ ਕਾਂਗਰਸ ਪਾਰਟੀ ਦੇ ਵੱਡੇ ਅਹੁਦੇ ਜਿਨ੍ਹਾਂ ਕੋਲ ਨੇ, ਉਹਨਾਂ ਨੂੰ ਮੈਦਾਨ 'ਚ ਆ ਕੇ ਪਿੜ 'ਚ ਆਉਣਾ ਚਾਹੀਦਾ।
ਤਾਂ ਨਵਜੋਤ ਸਿੱਧੂ ਦੀ ਗੱਲ ਚੱਲੀ ਹੈ, ਨਵਜੋਤ ਸਿੱਧੂ ਲਗਾਤਾਰ ਜਿਹੜੇ ਨੇ ਵੱਖ-ਵੱਖ ਮੁੱਦਿਆਂ ਤੇ ਆਪਣੀ ਰਾਏ ਵੀ ਦਿੰਦੇ ਨਜ਼ਰ ਆਏ ਨੇ। ਪਾਰਟੀ ਵਿੱਚ ਜੋ ਸਿਨੈਰੀਓ ਚੱਲ ਰਿਹਾ ਉਸ ਨੂੰ ਲੈ ਕੇ ਵੀ ਬੜੇ ਬੇਬਾਕੀ ਦੇ ਨਾਲ ਸ਼ੇਰੋ ਸ਼ਾਇਰੀ ਅੰਦਾਜ਼ ਦੇ ਵਿੱਚ ਜਿਹੜਾ ਵਾ ਜਵਾਬ ਦਿੱਤਾ ਗਿਆ ਉਹਨਾਂ ਵੱਲੋਂ। ਕਿਸ ਤਰ੍ਹਾਂ ਦੇਖਦੇ ਹੋ ਜਦੋਂ ਇਸ ਤਰ੍ਹਾਂ ਦੇ ਬਿਆਨ ਸਾਹਮਣੇ ਆਉਂਦੇ ਨੇ?
ਇਹ ਸਾਹਿਬ, ਮੈਂ ਵੀ ਹਮੇਸ਼ਾ ਬੋਲਿਆ ਏ ਜਦੋਂ ਵੀ, ਪਰ ਅੱਜ ਸ਼ਰਾਹਨਾ ਕਰਨੀ ਬਣਦੀ ਹੈ ਨਵਜੋਤ ਸਿੰਘ ਸਿੱਧੂ ਦੀ। ਜਿੱਦਣ ਦੇ ਚਾਹੇ ਉਹ ਲੀਡਰਸ਼ਿਪ ਨੂੰ ਮਿਲ ਕੇ ਆਏ, ਚਾਹੇ ਪ੍ਰਿਯੰਕਾ ਗਾਂਧੀ ਨੂੰ ਗੱਲ ਕਰਕੇ ਆਏ, ਉਦਣ ਦੇ ਉਹ ਪਾਰਟੀ ਦੇ ਹੱਕ 'ਚ ਗੱਲ ਕਰ ਰਹੇ ਆ। ਪਹਿਲਾਂ ਵੀ ਕਰਦੇ ਸੀ, ਪਰ ਵਿੱਚ ਕੋਈ ਨਾ ਕੋਈ ਐਸੀ ਗੱਲ ਹੋ ਜਾਂਦੀ ਸੀ, ਪਰ ਹੁਣ ਪਿਛਲੇ ਉਹ ਦਿਨਾਂ ਤੋਂ ਬੜੀ ਮੈਚੁਰਿਟੀ ਨਾਲ, ਬੜੇ ਮਤਲਬ ਹਲੀਮੀ ਨਾਲ ਪਾਰਟੀ ਦੇ ਪੱਧਰ ਤੇ ਹਰੇਕ ਉਹ ਗੱਲ ਕਰ ਰਹੇ ਆ। ਤੇ ਜੇ ਇਸੇ ਤਰੀਕੇ ਨਾਲ ਉਹ ਗੱਲ ਕਰਨਗੇ, ਪਾਰਟੀ ਤਕੜੀ ਹੋਏਗੀ ਤੇ ਬਹੁਤ ਸਾਨੂੰ ਬਲ ਮਿਲੇਗਾ। ਗੱਲ ਤਾਂ ਇੰਨੀ, ਹੋਰ ਤਾਂ ਕੁਝ ਵੀ ਨਹੀਂ ਗੀ। ਤੇ ਉਹਨਾਂ ਨੂੰ ਕਿਉਂਕਿ ਉਹਨਾਂ ਦਾ ਇੱਕ ਕੱਦ ਆ, ਇੱਕ ਉਹਨਾਂ ਦਾ ਨਾਂ ਆ, ਇੱਕ ਬ੍ਰਾਂਡ ਆ, ਜਦੋਂ ਕਾਂਗਰਸ ਪਾਰਟੀ 'ਚ ਨੇ ਜਿੰਨਾ ਪਾਰਟੀ ਨੂੰ ਫਾਇਦਾ ਹੋ ਹੋਣਾ ਮਤਲਬ ਹੋਣਾ ਚਾਹੀਦਾ, ਉਹਨਾਂ ਉਹਨਾਂ ਨੂੰ ਫਾਇਦਾ ਪਾਰਟੀ ਦਾ ਕਰਨਾ ਚਾਹੀਦਾ। ਗੱਲ ਤਾਂ ਇੰਨੀ ਆ, ਜੇ ਪਾਰਟੀ 'ਚ ਜਿਹੜੀ 'ਚ ਹੈਗੇ ਹੋ, ਜੇ ਨਹੀਂ ਗਏ ਤਾਂ ਫਿਰ ਸਤਿ ਸ੍ਰੀ ਅਕਾਲ ਬੁਲਾ ਕੇ ਕਿਤੇ ਕੋਈ ਵੀ, ਮੈਂ ਉਹਨਾਂ ਨੂੰ ਨਹੀਂ ਕਹਿੰਦਾ, ਪਰ ਹੁਣ ਉਹ ਬਹੁਤ ਜਿਹੜੀ ਤਬਦੀਲੀ ਆ ਮੈਂ ਪਿਛਲੇ ਦਿਨਾਂ 'ਚ ਉਹ ਦੇਖੀ ਆ।
ਨਹੀਂ ਤਾਂ ਉਹਨਾਂ ਦੇ ਬਿਆਨਾਂ ਨੂੰ ਲੈ ਕੇ ਪਾਰਟੀ ਦੇ ਵਿੱਚ ਕਈ ਤਰ੍ਹਾਂ ਦੇ ਜਿਹੜਾ ਵਾ ਬਗਾਵਤਾਂ ਵੀ ਦੇਖਣ ਨੂੰ ਮਿਲਦੀਆਂ ਵਾ ਤੇ ਨੁਕਸਾਨ ਵੀ ਦੇਖਣ ਨੂੰ ਮਿਲਦਾ। ਪਿਛਲੇ ਇਲੈਕਸ਼ਨਾਂ ਦੇ ਵਿੱਚ ਵੀ ਖਮਿਆਜਾ ਭੁਗਤਿਆ ਤੁਸੀਂ।
ਤਾਂ ਹੀ ਮੈਂ ਇਹ ਕਹਿ ਰਿਹਾ ਵੀ ਬੜਾ ਪਿਛਲੇ ਦੋ ਮਹੀਨਿਆਂ ਦੇ ਵਿੱਚ ਬੜਾ ਉਹਨਾਂ ਦੀ ਗੱਲ ਬੜਾ ਵਜਨਦਾਰ, ਤੇ ਵਜਨ ਤਾਂ ਪਹਿਲਾਂ ਵੀ ਹੁੰਦਾ ਸੀ, ਪਰ ਪਾਰਟੀ ਦੀ ਲਾਈਨ ਉਹ ਬੜੀ ਵਧੀਆ ਟੋਕ ਕਰ ਰਹੇ ਆ।
ਤਾਂ ਕਿਸ ਤਰ੍ਹਾਂ ਦੇਖਦੇ ਹੋ ਹੁਣ ਜਿਹੜਾ ਵਾ ਬਹੁਤ ਜਲਦ ਕੋਡ ਆਫ ਕੰਡਕਟ ਲੱਗ ਜਾਏਗਾ ਤੇ ਲੁਧਿਆਣਾ ਨੂੰ ਲੈ ਕੇ ਕੀ ਪਲੈਨਿੰਗ ਹੈ ਤੁਹਾਡੀ?
ਦੇਖੋ, ਲੁਧਿਆਣਾ ਤਾਂ ਯਾਰ ਐਡਾ ਵੱਡਾ ਸ਼ਹਿਰ ਆ, ਮੇਰਾ ਸਭ ਤੋਂ ਵੱਡਾ ਤਾਂ ਜਿਹੜਾ ਡ੍ਰੀਮ ਪ੍ਰੋਜੈਕਟ ਆ ਉਹ ਬੁੱਢਾ ਨਾਲ ਦਰਿਆ ਹੈ, ਨਾਲੇ ਤੋਂ ਦਰਿਆ ਬਣਾਉਣਾ, ਤੇ ਉਹਦੇ ਵਿੱਚ ਬਹੁਤ ਕੰਮ ਹੋ ਰਿਹਾ ਹਜੇ, ਜਿਹੜਾ ਕਿ ਹਜੇ ਦਿਖ ਨਹੀਂ ਰਿਹਾ।
ਕਿੰਨਾ ਕੁਛ ਜਿਹੜੇ ਪਲਾਂਟ ਨੇ ਉਹ ਲੱਗ ਚੁੱਕੇ ਆ, ਬਹੁਤ ਮਸ਼ੀਨਰੀ ਆ ਜਿਹੜੀ ਉਹ ਲੱਗ ਚੁੱਕੀ ਆ, ਬਹੁਤ ਪਲਾਂਟ ਨੇ ਜਿਹੜੇ ਵੱਖ-ਵੱਖ ਕਿਸਮ ਦੇ solid waste plant, liquid waste plant, factory ਦਾ ਰੋਕਣ ਨੂੰ, ਡੋਮੈਸਟਿਕ ਰੋਕਣ ਨੂੰ, ਸਾਰੇ ਤਕਰੀਬਨ ਪਲਾਂਟ ਨੇ ਜਿਹੜੇ ਉਹ ਲੱਗ ਚੁੱਕੇ ਆ। ਤੇ ਤੁਸੀਂ ਇਹਦਾ ਫਰਕ ਆ ਜਿਹੜਾ ਵਿਦਇਨ ਸਿਕਸ ਮੰਥਸ, ਚਾਹੇ ਸੀਚੇਵਾਲ ਸਾਹਿਬ ਉਹ ਵੀ ਆਪਣਾ ਜਿੰਨਾ ਕੁ ਯੋਗਦਾਨ ਆ ਉਹ ਪਰਲੇ ਪਾਸੇ ਪਾ ਰਹੇ ਆ, ਤੇ ਕਿਉਂਕਿ ਸਾਢੇ ਛੇ ਸੌ ਕਰੋੜ ਰੁਪਈਆ ਉਹਨੇ ਇੱਕ ਦਿਨ 'ਚ ਤਾਂ ਲੱਗਣਾ ਨਹੀਂਗਾ, ਤੇ ਪਰ ਹੋਰ ਛੇ ਮਹੀਨੇ 'ਚ ਤੁਹਾਨੂੰ ਉਹਦਾ ਫਰਕ ਆ ਜਿਹੜਾ ਦਿਖਣ ਲੱਗ ਜੂ। ਪਿਛਲੇ ਜਿਹੜਾ ਆਪਣਾ ਲੁਧਿਆਣਾ ਸ਼ੁਰੂ ਹੁੰਦਾ ਤਾਜਪੁਰ ਤੋਂ ਪਿੱਛੇ ਪਿੱਛੇ ਪਾਣੀ ਆ ਜਿਹੜਾ ਉਹਦਾ ਸਾਫ਼ ਵੀ ਹੋ ਗਿਆ, ਉਹਦਾ ਰੰਗ ਵੀ ਬਦਲਿਆ, ਪਰ ਹਜੇ ਜਿਹੜੀ ਥੱਲੇ ਆ ਉਹਦੀ ਸਫਾਈ, ਕਿਉਂਕਿ ਥੱਲੇੋਂ ਕਾਲਾ ਹੋ ਚੁੱਕਿਆ, ਉਹ ਪਾਣੀ ਦਾ ਕਲਰ ਹਜੇ ਕਾਲਾ ਹੀ ਦਿਖ ਰਿਹਾ। ਜਦੋਂ ਇੱਕ ਵਾਰ ਥੱਲੇੋਂ ਵੀ ਕਾਈ ਜਿਹੜੀ ਹਟ ਜਾਏਗੀ, ਸਾਫ਼ ਹੋ ਜਾਏਗੀ, ਤੇ ਤੁਸੀਂ ਇਹ ਪਾਣੀ ਨੂੰ ਵੀ ਸਾਫ਼ ਦੇਖੋਗੇ। ਬਹੁਤ ਵੱਡਾ ਅਸੀਂ ਇਸ ਪ੍ਰੋਜੈਕਟ ਇੱਥੇ ਲੈ ਕੇ ਆਏ ਆ। ਮੈਂ ਤਾਂ ਯਾਰ ਇਹ ਕਹਿਣਾ ਹੈ ਵੀ ਤੁਸੀਂ ਦੱਸੋ ਕੋਈ ਵੀ, ਮੈਨੂੰ ਇਹ ਕਹਿਣਾ ਬੜਾ ਸੌਖਾ ਹੈ, ਜਿਵੇਂ ਮਮਤਾ ਜੀ ਕਹਿ ਰਹੇ ਸੀ ਵੀ ਐਮਪੀ ਦਾ ਕੰਮ ਕੀ ਹੁੰਦਾ, ਕੋਈ ਮੈਨੂੰ ਇੱਕ ਮੈਂ ਮੈਂ ਚੈਲੰਜ ਕਰਦਾ ਏ, ਸਾਢੇ ਛੇ ਸੌ ਕਰੋੜ ਰੁਪਈਆ ਬੁੱਢੇ ਦਰਿਆ ਲਈ ਕੋਈ ਅੱਜ ਤੱਕ ਲੈ ਕੇ ਆਇਆ ਸੀ? ਪੰਜ ਸੌ ਕਰੋੜ ਤੋਂ ਉੱਤੇ ਦਾ ਰੇਲਵੇ ਸਟੇਸ਼ਨ ਬਣੀ ਜਾਂਦਾ ਆ, ਦੋ ਹੀ ਲਾ ਲਓ। ਸੱਤ ਸੌ ਕਰੋੜ ਦੀ ਐਲੀਵੇਟਰ ਰੋਡ ਪੂਰੀ ਹੋ ਗਈ ਆ। ਛੋਟੇ ਪ੍ਰੋਜੈਕਟ ਤਾਂ ਛੱਡੋ ਹੀ, ਇਹੋ ਜਿਹੇ ਜਿਹੜੇ ਕਿੰਨੇ ਆ, ਮਤਲਬ ਕਹਿਣ ਦਾ ਹਜ਼ਾਰਾਂ ਕਰੋੜ ਰੁਪਈਆ, ਕਿਉਂਕਿ ਐਡਾ ਵੱਡਾ ਸ਼ਹਿਰ ਆ ਇਹ। ਤੇ ਅੱਗੇ ਵੀ ਇੱਕੋ ਹੀ ਮੇਰਾ ਸੁਪਨਾ ਹੈ ਜਿਹੜਾ ਉਹ ਪਿਛਲੀ ਵਾਰ ਵੀ ਰਹਿ ਗਿਆ, ਇਸ ਵਾਰ ਵੀ ਜਿਹੜਾ ਜਿੱਦਣ ਉਹ ਹੋ ਗਿਆ ਤੇ ਮੈਨੂੰ ਲੱਗੂਗਾ ਵੀ ਮੈਂ ਜੋ ਚਾਹੁੰਦਾ ਸੀ ਉਹ ਸਾਰਾ ਕੁਝ, ਕਿਉਂਕਿ ਏਅਰਪੋਰਟ ਉਧਰ ਬਣ ਰਿਹਾ। ਇੱਕ ਸੁਪਨਾ ਜਿਹੜਾ ਚਲੋ ਸਿਟੀ ਉਹ ਜਿਹੜਾ ਜਿਹੜਾ ਇਹ ਹਸਪੀਟਲ ਦਾ ਇੱਕ, ਕਿਉਂਕਿ ਸਭ ਤੋਂ ਵੱਡਾ ਇਹ ਪ੍ਰੋਬਲਮ ਆ। ਚਲੋ ਮੇਰੇ ਨਾਲ ਇਸ ਗੱਲ 'ਚ ਖੈਰ ਐਵੇਂ ਕਵਾਂ, ਜਿੱਥੇ ਕੋਈ ਚੰਗਾ ਕੰਮ ਕਰ ਰਿਹਾ ਉਹਦੀ ਵਡਿਆਈ ਕਰਨੀ ਬਣਦੀ ਆ। ਜਿਹੜੇ ਰਾਜ ਸਭਾ ਦੇ ਐਮਪੀ ਨੇ ਅਰੋੜਾ ਸਾਹਿਬ, ਸੰਜੀਵ ਅਰੋੜਾ ਜੀ, ਉਹ ਵੀ ਸਾਥ ਦੇ ਰਹੇ ਆ, ਤੇ ਇਕੱਠੇ ਹੋ ਕੇ ਕੋਸ਼ਿਸ਼ ਆ ਸਾਡੀ ਵੀ ਉਰੇ ਇੱਕ ਬਹੁਤ ਬਿਹਤਰੀਨ ਹਸਪੀਟਲ ਪੀਜੀਆਈ ਦਾ ਵਰਗਾ, ਜਿਹੜਾ ਮੈਂ ਹਮੇਸ਼ਾ ਗੱਲ ਕੀਤੀ ਆ, ਜਾਂ ਪੀਜੀਆਈ ਹੀ ਉਹ ਉਰੇ ਬਣਨਾ ਚਾਹੀਦਾ।
ਸੰਜੀਵ ਅਰੋੜਾ,
ਠੀਕ ਆ, ਪਹਿਲਾਂ ਕੋਈ ਮਾਲਵੇ ਦਾ ਵੱਲ ਨਹੀਂ ਸੀ, ਦੁਆਬੇ ਵੱਲ ਨਹੀਂ ਸੀ, ਹੁਣ ਉਹ ਬਣ ਗਏ, ਸੰਗਰੂਰ, ਫਿਰੋਜ਼ਪੁਰ ਬਣ ਗਿਆ, ਹੁਸ਼ਿਆਰਪੁਰ ਬਣ ਗਿਆ, ਹੁਣ ਉਹ ਪ੍ਰੈਸ਼ਰ ਵੀ ਘਟ ਗਿਆ ਉਹਨਾਂ ਤੇ। ਤੇ ਮੈਨੂੰ ਇਹ ਪੂਰੀ ਆ ਦੋਨੋਂ ਅਸੀਂ ਇਸ ਗੱਲ 'ਚ ਜ਼ੋਰ ਲਾ ਕੇ, ਉਹਨਾਂ ਦੀ ਉਰੇ ਸਰਕਾਰ ਵੀ ਆ, ਤੇ ਅਸੀਂ ਇਹ ਹਸਪੀਟਲ ਆ ਜਿਹੜਾ ਉਰੇ ਲੈ ਕੇ ਆਵਾਂਗੇ। ਇੱਕੋ ਹੀ ਮੇਰੀ ਜਿਹੜੀ ਖੁਆਇਸ਼ ਆ ਤੇ ਇੱਕੋ ਹੀ ਜਿਹੜੀ ਮੈਂ ਸਮਝਦਾ ਮੇਰੀ ਇੱਕ ਕਮੀ ਆ ਮੈਂਬਰ ਪਾਰਲੀਮੈਂਟ ਹੋਣ ਨਾਤੇ, ਉਹ ਇਹੀ ਆ।
ਜੀ ਬਿਲਕੁਲ, ਧੰਨਵਾਦ ਜੀ। ਜੀ ਬਿਲਕੁਲ, ਇਹ ਸੀਗੇ ਮੈਂਬਰ ਪਾਰਲੀਮੈਂਟ ਰਵਨੀਤ ਬਿੱਟੂ, ਜਿਹੜੇ ਲੁਧਿਆਣਾ ਨੂੰ ਲੈ ਕੇ ਆਪਣੀ ਸਥਿਤੀ ਕਲੀਅਰ ਕਰਦੇ ਹੋਏ ਨਜ਼ਰ ਆਉਂਦੇ ਨੇ।
ਹਾਂ ਚਲੋ ਚਲੋ,
ਕਹਿੰਦੇ ਨੇ ਕਿ ਲੁਧਿਆਣਾ ਤੋਂ ਇੱਕ ਵਾਰ ਫਿਰ ਜਿਹੜਾ ਵਾ ਪਾਰਟੀ ਟਿਕਟ ਦੇਏਗੀ ਤਾਂ ਲੜਾਂਗੇ, ਕਿਸੇ ਹੋਰ ਸ਼ਹਿਰ ਜਾ ਕੇ ਇਲੈਕਸ਼ਨ ਲੜਨ ਦੀ ਕੋਈ ਵੀ ਇੱਛਾ ਨਹੀਂ ਹੈ।
ਕਿੱਥੋਂ ਵਹਾਂ ਸੇ ਨਿਕਲेंगे?
ਪਾਰਟੀ ਨੂੰ ਸਥਿਤੀ ਸਪਸ਼ਟ ਕਰ ਦਿੱਤੀ ਗਈ ਹੈ।